ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਅਸਲਾਮ ਵਾਲੇਕਮ। ਮੈਂ ਹਾਂ ਤੁਹਾਡਾ ਦੋਸਤ ਪਰਵੇਜ਼ ਬੱਟ। Jag Punjabi News ਦੇਖਦੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਕਿਸੇ ਵੀ ਫੀਲਡ ਦੇ ਵਿੱਚ, ਹਰ ਫੀਲਡ ਦੇ ਵਿੱਚ ਜਿਹੜਾ ਪੰਜਾਬ ਦੇ ਨੌਜਵਾਨਾਂ ਨੇ ਆਪਣੇ ਜਿਹੜਾ ਵੱਖਰੇ ਵੱਖਰੇ ਡਿਪਾਰਟਮੈਂਟ ਦੇ ਵਿੱਚ ਆਪਣਾ ਜਿਹੜਾ ਲੋਹਾ ਮਨਵਾਇਆ। ਅੱਜ ਅਸੀਂ ਗਾਇਕੀ ਲਾਈਨ ਦੇ ਵਿੱਚ ਜਿਨ੍ਹਾਂ ਨੇ ਪੰਜਾਬ ਤੋਂ ਲੈ ਕੇ ਬੰਬੇ Kapil Sharma ਦੇ ਸ਼ੋਅ ਤੱਕ ਜਿਹੜੇ ਆਪਣੇ ਪਰਫਾਰਮੈਂਸ ਦੇ ਜਿਹੜਾ ਲੋਹਾ ਮਨਵਾਇਆ, ਅੱਜ ਸਾਡੇ ਨਾਲ ਨੇ ਜਲੰਧਰ ਸ਼ਹਿਰ ਦੇ Teji Bajwa ਜੀ। ਸਾਰੀ ਗੱਲਬਾਤ ਆਪਾਂ Teji Bajwa ਜੀ ਦੇ ਨਾਲ ਹੀ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਜੀ ਤੁਹਾਡਾ Jag Punjabi News ਤੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jag Punjabi News ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ Teji Bajwa ਜੀ, ਸਭ ਤੋਂ ਪਹਿਲਾਂ ਆਪਾਂ ਸਾਰੀ ਗੱਲ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਇੱਕ ਦਰਸ਼ਕਾਂ ਨੂੰ ਛੋਟਾ ਜਿਹਾ ਗੀਤ, ਕੁਛ ਵੀ ਉਹਨਾਂ ਦੇ ਅੰਤਰੇ, ਕੁਛ ਵੀ ਆਪਾਂ ਪਹਿਲਾਂ ਸੁਣਾ ਕੇ ਫਿਰ ਸ਼ੁਰੂ ਕਰਦੇ ਜੀ ਅੱਗੇ।
ਇੱਕ ਗਾਣਾ ਆਇਆ ਸੀ ਮੇਰਾ ਬਹੁਤ ਚਿਰ ਪਹਿਲਾਂ, ਇੱਕ ਕੀਤਾ ਸੀ ਜਦੋਂ ਬੰਦਾ ਨਵਾਂ ਨਵਾਂ ਸ਼ੁਰੂ ਕਰਦਾ ਸੀ, ਆਪੇ ਹੀ ਟਰਾਈ ਕਰਨ ਦੀ ਕੋਸ਼ਿਸ਼ ਕਰਦਾ, ਉਦੋਂ ਕੀਤਾ ਸੀ।
ਜੀ।
ਹੋ ਜੇ ਤੂੰ ਮਿੱਤਰਾਂ ਦੇ ਨਾਲ ਯਾਰੀ ਲਾਉਣੀ ਬੱਲੀਏ, ਨੀ ਗੱਲ ਇੱਕ ਤੈਨੂੰ ਖਾਨੇ ਪਊ ਪਾਉਣੀ ਬੱਲੀਏ, ਨੀ ਲਾ ਕੇ ਪਿੱਛੋਂ ਹਟ ਜਾਈਂ ਨਾ, ਆ ਕੇ ਚੋਰਾਂ ਨਾ ਤੂੰ ਐਵੇਂ ਨੀ ਤੂੰ ਮਰ ਜੀਂ। ਹੋ ਵੇਖੀ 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 ਬੱਲੀਏ, ਵੇਖੀ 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 ਬੱਲੀਏ, ਨੀ ਯਾਰ ਪਹਿਲਾ ਆ ਨੀ ਬਾਕੀ ਤੇਰੀ ਮਰਜ਼ੀ।
ਕਿਆ ਬਾਤ ਹੈ ਜੀ। ਇਹ ਪਹਿਲਾ ਸੀਗਾ ਗਾਣਾ ਜੀ?
ਇਹ ਕਹਿ ਲਓ ਕਿ ਪਹਿਲੇ ਦੂਜੇ ਗਾਣਿਆਂ 'ਚ ਸੀ, ਜਦੋਂ ਕਿ ਆਪੇ ਹੀ ਯਾਰ ਦੋਸਤ ਮਿਲ ਕੇ ਗਾਣਾ ਲਿਖ ਲਿਆ, ਮਿਊਜ਼ਿਕ ਕਰ ਲਿਆ ਤੇ ਇੱਦਾਂ ਹੀ ਆਪ ਹੀ ਵੀਡੀਓ ਕਰ ਲਈ।
ਜੀ ਜੀ।
ਮਤਲਬ ਕਿ ਉਦੋਂ ਦੇ ਗਾਣੇ ਆ ਕਿ ਜਦੋਂ ਬੰਦੇ ਨੂੰ ਹੁੰਦਾ ਕਿ ਕਰਨਾ ਸ਼ੁਰੂ ਕਰੀਏ, ਉਦੋਂ ਦੀਆਂ ਗੱਲਾਂ ਜੀ।
ਸਟਾਰਟਿੰਗ ਦਾ ਟਾਈਮ ਸੀਗਾ ਇਹ। ਅੱਛਾ ਜੀ ਬਾਜਵਾ ਸਾਹਿਬ, ਆਪਾਂ ਗੱਲ ਕਰੀਏ ਸਟਾਰਟਿੰਗ ਦੇ ਵਿੱਚ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ?
ਪਰਿਵਾਰ ਦੇ ਵਿੱਚ ਜੀ ਇਸ ਟਾਈਮ ਦਾਦੀ, ਮੰਮੀ, ਡੈਡੀ ਜੀ ਤੇ ਇੱਕ ਛੋਟਾ ਭਰਾ ਹੈ।
ਜੀ। ਅੱਛਾ ਜੀ, ਇਹ ਗਾਇਕੀ ਦਾ ਜਿਹੜਾ ਸਫ਼ਰ ਆ, ਕਿੰਨੇ ਸਾਲ ਹੋ ਗਏ ਜਿਹੜਾ ਤੁਸੀਂ ਇਹ ਗਾਇਕੀ ਸਟਾਰਟ ਕੀਤੇ ਨੂੰ ਜੀ?
ਗਾਇਕੀ ਜੀ ਬਚਪਨ ਤੋਂ ਹੀ ਸ਼ੌਂਕ ਸੀਗਾ। ਜੇ ਪ੍ਰੋਫੈਸ਼ਨਲ ਤਰੀਕੇ ਨਾਲ ਦੇਖਿਆ ਜਾਵੇ ਤੇ 12-13 ਸਾਲ ਹੈ ਜੀ।
ਜੀ।
ਤੇ ਜੇ ਉੱਦਾਂ ਦੇਖਿਆ ਜਾਵੇ ਤੇ ਤੀਜੀ ਕਿ ਚੌਥੀ ਚੋਂ ਸ਼ੁਰੂ ਹੋ ਗਿਆ ਸੀ ਜੀ।
ਜੀ।
ਫਿਰ ਉਸ ਹਿਸਾਬ ਨਾਲ ਕਾਊਂਟ ਕਰ ਲਓ ਤੇ ਉਸ ਹਿਸਾਬ ਨਾਲ ਦੇਖ ਲਓ।
<laughs> ਠੀਕ ਹੈ ਜੀ। ਤੇ ਕਾਫੀ ਲੰਬਾ ਸਮਾਂ ਹੋ ਗਿਆ।
ਕਾਫੀ ਲੰਬਾ ਸਮਾਂ ਕਿ ਜਾਂ ਗਾਇਆ ਤੇ ਜਾਂ ਖੇਡਿਆ, ਦੋ ਕੰਮ ਹੀ ਕੀਤੇ, ਪੜ੍ਹਾਈ ਠੀਕ ਠਾਕ ਹੀ ਸੀ ਜੀ ਆਪਣੀ।
ਗੇਮ ਕਿਹੜੀ ਸੀਗੀ ਜੀ?
ਗੇਮ ਵਾਲੀਬਾਲ ਸੀ। ਵਾਲੀਬਾਲ ਖੇਡਿਆ ਜੀ।
ਅੱਛਾ ਜੀ, ਵਾਲੀਬਾਲ ਦੇ ਨਾਲ ਨਾਲ ਗਾਇਕੀ ਵੀ ਸਕੂਲ ਦੇ ਵਿੱਚ ਜਿਹੜੀ ਸਟਾਰਟ?
ਹਾਂਜੀ, ਸਕੂਲ 'ਚ ਹੀ ਕਹਿ ਲਓ ਕਿ ਜਿੱਦਾਂ ਮੌਕਾ ਮਿਲਦਾ ਕਿ ਕੋਈ ਐਨੂਅਲ ਫੰਕਸ਼ਨ ਆ ਗਿਆ ਜਾਂ ਕੋਈ ਵੀ ਫੰਕਸ਼ਨ ਇੱਦਾਂ ਦਾ ਆ ਗਿਆ ਕਿ ਉਹ 'ਚ ਗਾਉਣ ਦਾ ਮੌਕਾ ਮਿਲਦਾ, ਉੱਥੇ ਗਾਉਣਾ।
ਜੀ। ਜੀ।
ਤੇ ਸਕੂਲ ਵੱਲੋਂ ਹੀ ਵਾਲੀਬਾਲ ਖੇਡਣਾ।
ਜੀ।
ਸਕੂਲ ਵੱਲੋਂ ਖੇਡਿਆ, ਬਾਹਰੋਂ ਵੀ ਹੋਰ ਜਿੱਦਾਂ ਮਤਲਬ ਕਿ ਵਾਲੀਬਾਲ ਤੇ ਇੱਦਾਂ ਨਾ ਪਿੰਡ ਵੀ ਖੇਡਣਾ ਤੇ ਟੂਰਨਾਮੈਂਟ ਵਗੈਰਾ ਜਿੱਦਾਂ ਹੁੰਦੇ ਆ ਸਾਰੇ ਪਾਸੇ, ਫਿਰ ਜ਼ਿਆਦਾ ਧਿਆਨ ਦੋਨਾਂ ਪਾਸੇ ਸੀ।
ਜੀ। ਜੀ। ਸਕੂਲ ਦੇ ਵਿੱਚ ਪੂਰੇ ਮਸ਼ਹੂਰ ਹੁੰਦੇ ਸੀ ਵੀ ਗਾਇਕ Teji Bajwa ਜਾਂ ਕੁਛ ਹੋਰ ਨਾਮ ਚੱਲਦਾ ਸੀਗਾ?
ਉਹ ਇੱਦਾਂ ਹੀ ਹੈ ਨਾ ਜੀ ਕਿ ਇੱਕ ਜਿਹੜਾ ਹੋ ਹੀ ਜਾਂਦਾ ਕਿ ਦੋ ਚਾਰ ਸਟੂਡੈਂਟ ਇੱਦਾਂ ਦੇ ਹੁੰਦੇ ਆ ਕਿ ਜਿਹਨਾਂ ਨਾਲ ਕਿ ਇਹ ਮਨੋਰੰਜਨ ਵਾਲਾ ਹੀ ਮਾਹੌਲ ਹੈ ਇਹਨਾਂ ਦਾ ਜੀ, ਕਿ ਇਹ ਗਾਉਂਦੇ ਆ, ਗਾਉਣ ਵਾਲਾ ਮਹਿਕਮਾ ਸਾਡੇ ਕੋਲ, ਭੰਗੜੇ ਵਾਲਾ ਮਹਿਕਮਾ ਸਾਡੇ ਕੋਲ, ਖੇਡਾਂ ਵਾਲਾ ਮਹਿਕਮਾ ਸਾਡੇ ਕੋਲ ਆ।
ਜੀ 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 ਜੀ। ਜੀ।
ਅਤੇ ਇਹਦੇ ਨਾਲ ਥੋੜ੍ਹਾ ਜਿਹਾ ਸਾਨੂੰ ਵੀ ਹੋ ਜਾਂਦਾ ਕਿ ਸਾਨੂੰ ਟੀਚਰਾਂ ਨੂੰ ਥੋੜ੍ਹੀ ਖੁੱਲ੍ਹ ਜਿਹੀ ਮਿਲ ਜਾਂਦੀ ਹੈ, ਪੀਰੀਅਡ ਲਾਓ ਨਾ ਲਾਓ, ਤੁਰੇ ਫਿਰੋ ਜਿੱਧਰ ਮਰਜ਼ੀ।
<laughs> ਸਪੋਰਟਸ ਵਾਲਿਆਂ ਨੂੰ ਇੱਦਾਂ ਹੀ ਹੁੰਦਾ ਜੀ।
ਪੜ੍ਹਾਈ ਵੱਲੋਂ ਚਲੋ ਪੜ੍ਹਾਈ ਦਾ ਥੋੜ੍ਹਾ ਜਿਹਾ ਠੀਕ ਸੀ ਕਿ ਪਾਸ ਹੋਣ ਜੋਗੇ ਹੋ ਜਾਈਦਾ ਸੀ, ਪਰ ਇਸ ਵੱਲੋਂ ਸਾਨੂੰ ਫਾਇਦਾ ਸੀ ਅਤੇ ਇਸ ਕਰਕੇ ਜਾਣਦੇ ਵੀ ਸੀ ਸਾਰੇ, ਕਿਉਂਕਿ ਸਾਰਿਆਂ ਨੇ ਨਾਂ ਤਾਂ ਲੈਣਾ ਹੁੰਦਾ, ਜਦੋਂ ਸਟੇਜ 'ਤੇ ਆਉਣਾ ਇੱਕ ਵਾਰੀ ਨਾਂ ਤਾਂ ਲੈਣਾ ਹੀ ਹੈ।
ਜੀ। ਜੀ।
ਅਤੇ ਫਿਰ ਉਹ ਤੋਂ ਪਤਾ ਲੱਗ ਜਾਂਦਾ ਸੀ, ਫਿਰ ਟੀਚਰ ਨੂੰ ਵੀ ਪਤਾ ਸੀ, ਸਟੂਡੈਂਟ ਨੂੰ ਵੀ ਪਤਾ ਸੀ, ਇਹਨਾਂ ਨੇ ਕੋਈ ਨਾ ਕੋਈ ਬਹਾਨਾ ਮਾਰ ਹੀ ਦੇਣਾ ਜੇ ਪੁੱਛਿਆ ਵੀ ਕਿ ਇਹ ਬਾਹਰ ਕਿਉਂ ਆ ਬਈ, ਮੈਨੂੰ ਆਹ ਸਰ ਨੇ ਬੁਲਾਇਆ, ਮੈਨੂੰ ਆਹ ਮੈਡਮ ਨੇ ਬੁਲਾਇਆ, ਬੁਲਾਇਆ ਹੋਊਗਾ।
ਜੀ ਬਿਲਕੁਲ। ਜੀ। ਹਾਂ, ਸਪੋਰਟਸ ਵਾਲਿਆਂ ਨੂੰ ਇਹੀ ਐਡਵਾਂਟੇਜ ਹੁੰਦਾ।
ਹਾਂਜੀ।
ਅੱਛਾ ਜੀ, ਪਰਿਵਾਰ ਦੇ ਵਿੱਚ ਜ਼ਿਆਦਾਤਰ ਜਦੋਂ ਆਪਾਂ ਸਟਾਰਟ ਕਰਦੇ ਹਾਂ ਨਾ, ਪਰਿਵਾਰ ਦੇ ਵਿੱਚ ਰੋਕਿਆ ਜਾਂਦਾ ਵੀ ਨਹੀਂ ਯਾਰ ਤੂੰ ਪੜ੍ਹ ਲਾ, ਹੈ ਨਾ, ਤੂੰ ਕਿਹੜੇ ਕੰਮੀ ਪਿਆ ਆ। ਪਰਿਵਾਰ ਦੇ ਵਿੱਚ ਕੋਈ ਸਪੋਰਟ ਕਰਨ ਵਾਲਾ ਸੀਗਾ ਉਸ ਟਾਈਮ?
ਪਰਿਵਾਰ 'ਚ ਸਪੋਰਟ ਪੂਰੀ ਸੀ, ਪਰ ਮੂੰਹੋਂ ਕਹਿ ਕੇ ਨਹੀਂ ਸੀ, ਉੱਦਾਂ ਮੈਨੂੰ ਪਤਾ ਲੱਗਦਾ ਸੀ ਕਿ ਸਪੋਰਟ ਪੂਰੀ ਆ, ਕਿਉਂਕਿ ਜਦੋਂ ਮਨਾ ਹੀ ਨਹੀਂ
ਜੀ। ਉਹਨਾਂ ਨੂੰ ਲੱਗਦਾ ਸੀ ਬਚਪਨ ਦੇ ਵਿੱਚ ਵੀ ਇਹਦੇ ਵਿੱਚ ਕੁਝ ਟੈਲੈਂਟ ਹੈਗਾ।
ਉਦੋਂ ਇੱਦਾਂ ਨਾ ਕਿ ਹੁਣ ਇਹ ਗੱਲ ਝੂਠੀ ਨਹੀਂ ਕਿ ਇੱਟ ਪੁੱਟੋ ਸਿੰਗਰ ਵਾਲੀ ਗੱਲ ਤਾਂ ਸੱਚ ਆ ਜੀ।
ਜੀ।
ਬੰਦਾ ਹਰ ਇੱਕ ਮਿਹਨਤ ਕਰਦਾ ਆ, ਕਿਸਮਤ ਕਿਸੇ ਕਿਸੇ ਦੀ ਚਮਕਣੀ ਆ।
ਜੀ। ਜੀ ਜੀ।
ਉਹ ਚਮਕਣ ਦਾ ਕਹਿ ਲਓ ਕਿ ਨੀਤਾਂ ਨੂੰ ਮੁਰਾਦਾਂ ਵਾਲੀ ਗੱਲ ਆ ਕਿ ਤੁਸੀਂ ਨੀਤਾਂ ਸਾਫ਼ ਲੈ ਕੇ ਮਿਹਨਤ ਕਰੋ ਅਤੇ ਰੱਬ ਆਪੇ ਫਲ ਦਿੰਦਾ।
ਜੀ।
ਘਰਦਿਆਂ ਨੂੰ ਬਸ ਇਹ ਕਹਿਣਾ ਸੀ ਕਿ ਤੂੰ ਜੋ ਕਰਨਾ ਤੇਰਾ ਦਿਲ ਕਰੀ ਚੱਲ।
ਜੀ। ਜੀ।
ਬਸ ਇਹ ਹੈ ਕਿ ਐਟ the and ਇਹ ਲਾਈਨ ਥੋੜ੍ਹੀ ਇੱਦਾਂ ਕਿ ਬਹੁਤ ਟਾਈਮ ਲੱਗ ਜਾਂਦਾ ਕਈਆਂ ਨੂੰ, ਕਈਆਂ ਨੂੰ ਛੇਤੀ ਮਿਲ ਜਾਂਦਾ, ਮੈਨੂੰ ਥੋੜ੍ਹਾ ਜ਼ਿਆਦਾ ਲੱਗ ਗਿਆ।
ਬਿਲਕੁਲ। ਬਿਲਕੁਲ।
ਅਤੇ ਘਰਦਿਆਂ ਦਾ ਇਹ ਹੁਣ ਜੱਟ ਫੈਮਿਲੀ ਤੋਂ ਬਿਲੋਂਗ ਕਰਦੇ ਤਾਂ ਹੁੰਦਾ ਹੀ ਆ ਕਿ ਪੜ੍ਹ ਲਿਖ ਲਿਆ ਅਤੇ ਬਾਹਰ ਚੱਲ ਜਾ, ਅਤੇ ਪੜ੍ਹ ਲਿਖਣ ਦਾ ਆਪਣਾ ਇੰਨਾ ਹੈ ਨਹੀਂ ਸੀ। ਅਤੇ ਉਹਨਾਂ ਨੂੰ ਇਹੀ ਸੀ ਕਿ ਫਿਰ ਮੈਨੂੰ ਪੁੱਛਦੇ ਸੀ ਕਿੱਦਾਂ ਬਣਦੀ ਵੀ ਤੇਰੀ ਕੋਈ ਗੱਲ, ਤੂੰ ਆਹ ਸਿੰਗਰ ਨਾਲ ਗੱਲ ਕਰ ਲਾ, ਫਲਾਣੇ ਸਿੰਗਰ ਨਾਲ ਕਰ ਲਾ, ਉਹਨਾਂ ਚੱਲ ਜਿਆ ਕਰ, ਇਹਨਾਂ ਚੱਲ ਜਿਆ ਕਰ ਮਸ਼ਹੂਰ। ਹੁਣ ਉਹਨਾਂ ਨੂੰ ਘਰਦਿਆਂ ਨੂੰ ਕੀ ਪਤਾ ਕਿ ਇਹ ਚੀਜ਼ਾਂ ਇੱਦਾਂ ਨਹੀਂ ਹੁੰਦੀਆਂ, ਕਿ ਇਹ ਚੀਜ਼ਾਂ ਮੈਨੂੰ ਹੀ ਕਿਸੇ ਨੇ ਪਸੰਦ ਕੀਤਾ ਫਿਰ ਮੇਰੇ ਨਹੀਂ ਕੋਈ ਗੱਲ ਹੋਣੀ।
ਜੀ ਜੀ।
ਜੇ ਮੈਂ ਕਿਸੇ ਸਿੰਗਰ ਦੇ ਮਗਰ ਜਾਣ ਲੱਗ ਪਿਆ ਫਿਰ ਮੈਂ ਸਿੰਗਰ ਦੇ ਮਗਰ ਹੀ ਰਹਿ ਗਿਆ, ਕਿਉਂਕਿ ਕੋਈ ਸਿੰਗਰ ਨਹੀਂ ਚਾਹੁੰਦਾ ਕਿ ਉਹ ਅਗਲਾ ਅੱਗੇ ਆ ਜਾਵੇ।
ਜੀ ਜੀ।
ਇਹ ਬਹੁਤ ਘੱਟ ਹੀ ਆ ਕੋਈ ਸਿੰਗਰ ਹੈਗੇ ਆ ਗਿਣਵੇਂ ਚੁਣਵੇਂ ਜਿਨ੍ਹਾਂ ਨੇ ਸਪੋਰਟ ਕੀਤੀ ਆ ਆਪਣੇ ਨਾਲਦਿਆਂ ਦੀ ਵੀ, ਅਤੇ ਤੁਹਾਨੂੰ ਵੀ ਪਤਾ, ਦੁਨੀਆ ਨੂੰ ਵੀ ਪਤਾ ਕਿ ਉਹ ਕਿਹੜੇ ਨੇ, ਸਾਰੇ ਇੱਦਾਂ ਦੇ ਨਹੀਂ ਹੁੰਦੇ।
ਜੀ। ਜੀ ਜੀ ਜੀ।
ਇਸ ਕਰਕੇ ਸਪੋਰਟ ਸੀਗੀ, ਪਰ ਖੁੱਲ੍ਹ ਕੇ ਮੂੰਹ ਨਹੀਂ, ਸਿਰਫ ਮੰਮੀ ਵੱਲੋਂ ਇੱਦਾਂ ਹੁੰਦਾ ਸੀ ਕੋਈ ਨਹੀਂ ਕੋਈ ਨਹੀਂ ਤੂੰ ਜੋ ਕਰਨਾ ਕਰ, ਬਾਪੂ ਜਿੱਦਾਂ ਚੁੱਪ ਕਰਕੇ ਬਸ ਕੀ ਕਰਨਾ ਜੋ ਕਰਨ।
ਕਿੰਨੇ ਕਿੰਨੇ ਭੈਣ ਭਰਾ ਸੀਗੇ ਤੁਸੀਂ?
ਅਸੀਂ ਦੋ ਭਰਾ ਹੀ ਜੀ।
ਦੋ ਭਰਾ, ਦੂਸਰੇ ਵੱਡੇ ਕਿ ਛੋਟੇ?
ਹਾਂਜੀ, ਉਹ ਛੋਟਾ ਜੀ।
ਉਹ ਛੋਟੇ।
ਹਾਂਜੀ।
ਤੇ ਲਗਭਗ ਏਜ ਦੱਸ ਦਿਓ ਦਰਸ਼ਕਾਂ ਨੂੰ ਕਿੰਨੀ ਕੁ ਹੋ ਗਈ ਜੀ?
ਏਜ ਜੀ ਹਿਸਾਬ ਜਿਹਾ ਲਾਓ ਤੁਸੀਂ, ਏਜ ਇਸ ਟਾਈਮ ਜੀ 30 ਦੇ ਆਸ-ਪਾਸ ਪਹੁੰਚ ਗਿਆ ਜੀ,
ਨੀਅਰ ਅਬਾਊਟ 30 ਹੋ ਗਈ ਜੀ, ਹੈ ਨਾ?
30 ਟੱਪ ਹੀ ਗਿਆ ਜੀ। ਕਿਉਂਕਿ ਬਾਅਦ 'ਚ ਤੁਸੀਂ ਉਹ ਮੈਂ ਤਾਂ ਨਹੀਂ ਪੁੱਛਦਾ ਜੀ, ਤੁਸੀਂ ਬਾਅਦ 'ਚੋਂ ਕਹਿਣਾ ਵਿਆਹ ਹੋ ਗਿਆ, ਮੈਂ ਕਹਿਣਾ ਨਹੀਂ ਹੋਇਆ ਜੀ, ਫਿਰ ਤੁਸੀਂ ਕਹਿਣਾ ਕਿਉਂ ਨਹੀਂ ਹੋਇਆ।
ਚਲੋ ਐਗਜ਼ੈਕਟ ਨਹੀਂ ਪੁੱਛਦੇ ਆਪਾਂ।
ਇਸ ਕਰਕੇ ਆਪਾਂ ਨੀਅਰ ਅਬਾਊਟ ਠੀਕ ਹੈ ਜੀ।
ਇਹ ਗੱਲਾਂ ਹੋਰ ਗਾਂਹ ਤੁਰ ਪੈਣੀਆਂ।
ਅੱਛਾ ਜੀ, ਗਾਇਕੀ ਲਾਈਨ ਦੇ ਵਿੱਚ ਕੋਈ ਗੁਰੂ ਧਾਰਿਆ ਜੀ?
ਗੁਰੂ ਕੋਈ ਇੱਕ ਜਿੱਦਾਂ ਸਪੈਸੀਫਿਕ ਕਹਿ ਲਓ ਕਿ ਗੁਰੂ, ਕਿ ਮੈਂ ਸਿਰਫ ਉਸ ਗੁਰੂ ਜੀ ਕੋਲ ਗਿਆ, ਇੱਦਾਂ ਨਹੀਂ।
ਜੀ।
ਮੈਨੂੰ ਜਿੱਥੋਂ ਸਿੱਖਣ ਨੂੰ ਮਿਲਿਆ, ਮੈਂ ਇੱਦਾਂ ਸਿੱਖਿਆ ਜੀ।
ਜੀ।
ਕਿ ਜੇ ਕਹਿ ਲਓ ਕਿ ਹੁਣ ਮੈਂ ਸਿੰਗਿੰਗ ਲਾਈਨ 'ਚ ਹਾਂ, ਗਾਉਣ ਦੇ ਨਾਲ ਨਾਲ ਪਰਫਾਰਮਰ ਵੀ ਜ਼ਰੂਰੀ ਹੋਣਾ ਚਾਹੀਦਾ।
ਜੀ। ਜੀ।
ਮੈਂ ਆਪ ਹੀ ਸ਼ੀਸ਼ੇ ਮੂਹਰੇ ਖੜੋ ਜਾਣਾ, ਕੰਘਾ ਹੱਥ 'ਚ ਫੜ ਲੈਣਾ। ਪਹਿਲਾਂ ਸਰਦਾਰ ਸੀ, ਜੂੜੀ ਸੀਗੀ, ਹੁਣ ਤੇ ਚਲੋ ਜਿੱਦਾਂ ਰੱਬ ਨੂੰ ਪ੍ਰਵਾਨ।
ਜੀ। ਜੀ।
ਇੱਦਾਂ ਫੜ ਕੇ ਤੇ ਸਟਾਈਲ ਜਿਹੇ ਮਾਰੀ ਜਾਣੇ, ਦੇਖਣਾ ਕਿ ਮੈਂ ਆਹ ਸਟਾਈਲ 'ਚ ਠੀਕ ਲੱਗਦਾ, ਇੱਦਾਂ ਠੀਕ ਲੱਗਦਾ। ਟੀਵੀ ਲਾ ਕੇ ਨਾਲ ਨਾਲ ਗਾਈ ਜਾਣਾ। ਫਿਰ ਇੱਦਾਂ ਹੀ ਇੱਕ ਦੋਸਤ ਸੀ, ਉਹ ਰਾਗੀ ਸੀ, ਉਹਨੇ ਦੱਸਿਆ ਕਿ ਰਿਆਜ਼ ਵਗੈਰਾ ਕਰਨ ਨਾਲ ਫਰਕ ਪੈਂਦਾ। ਹਾਰਮੋਨੀਅਮ ਲੈ ਆਂਦਾ ਇੱਦਾਂ ਹੀ ਪੈਸੇ ਪੂਸੇ ਇਕੱਠੇ ਕਰਕੇ, ਉਦੋਂ ਇੰਨਾ ਨਹੀਂ ਸੀ।
ਜੀ।
ਰਿਆਜ਼ ਕੀਤਾ ਤੇ ਮੈਨੂੰ ਆਪ ਨੂੰ ਵੀ ਫਰਕ ਜਿਹਾ ਲੱਗਾ। ਫਿਰ ਇੱਦਾਂ ਹੀ ਰਿਆਜ਼ ਕਰਦੇ, ਜਿੱਥੋਂ ਜਿਹੜੀ ਚੀਜ਼ ਸਿੱਖਣ ਨੂੰ ਮਿਲੀ ਮੈਂ ਸਿੱਖੀ। ਮੈਂ ਮਤਲਬ ਕਿ ਕੋਈ ਇੱਕ ਪੱਕਾ ਇੱਦਾਂ ਮਤਲਬ ਕਿ ਜਿੱਥੋਂ ਜੋ ਸਿੱਖਣ ਨੂੰ ਮਿਲਿਆ ਆਪਾਂ ਸਿੱਖਿਆ।
ਪਾਰਟੀਕੂਲਰ ਕੋਈ ਮਤਲਬ
ਮੈਂ ਨਹੀਂ ਕਹਿ ਸਕਦਾ ਬਸ ਇੱਦਾਂ ਹੀ ਉੱਠਿਆ ਤੇ ਮੈਨੂੰ ਆ ਗਿਆ। ਜਿੱਥੋਂ ਜੋ ਸਿੱਖਣ ਨੂੰ ਮਿਲਿਆ ਕਿ ਆਹ ਕਿੱਦਾਂ ਕਰਦਾ ਹੋਊਗਾ ਜਾਂ ਕਿਹੜੇ ਤਰੀਕੇ ਨਾਲ ਹੋਊਗਾ, ਇੱਦਾਂ ਹੀ ਕੀਤਾ ਜੀ।
ਅੱਛਾ ਜੀ, ਅੱਜ ਆਪਾਂ ਪਿੰਡ, ਦਰਸ਼ਕਾਂ ਨੂੰ ਦੱਸ ਦਿੰਦੇ ਕਿ ਪਿੰਡ ਅਠੌਲੇ ਦੇ ਵਿੱਚ ਬੈਠੇ ਹਾਂ ਤੇ ਬੇਸਿਕਲੀ ਇਹ ਵੀਰ ਹੋਣੀ ਤੁਹਾਡੇ, ਇਹਨਾਂ ਦੇ ਫੈਨ ਵੀ ਆ, ਇਹਨਾਂ ਦੇ ਫਰੈਂਡ ਵੀ ਆ, ਜੱਸਾ ਜੀ ਨਾਲ ਸਾਡੇ ਸਿੱਧੂ ਸਾਹਿਬ ਬੈਠੇ ਆ ਤੇ ਇਹ ਨਾਲ ਸਾਰੇ ਫੈਮਿਲੀ ਬੈਠੀ ਆ ਇੱਕ ਕਿਸਮ ਦੀ, ਹੈ ਨਾ ਜੀ?
ਜੀ। ਭਰਾ ਵੀ ਨੇ।
ਇਹ ਪਰਿਵਾਰ ਹੀ ਹੁੰਦਾ ਹੈ ਨਾ ਜੀ। ਤੇ ਨਾਲ ਸਾਡੇ ਹੋਰ ਵੀ ਆ, ਹੁਣ ਸਾਰੇ ਸਾਡੇ ਕੋਲ ਸੋਫਾ ਛੋਟਾ ਸੀਗਾ, ਨਹੀਂ ਤਾਂ ਸਾਰੇ ਇਹਨਾਂ ਦੇ ਜਿਹੜੇ ਫੈਮਿਲੀ ਆ, ਜਿਹੜੀ ਮੇਨ ਵਧੀਆ ਜਿਹੜੀ ਹੈ ਨਾ ਮਿਊਜ਼ਿਕ ਜਿਹੜੀ ਫੈਮਿਲੀ ਆ, ਸਾਰੇ ਅੱਜ ਨਾਲ ਆ ਤੇ ਸਾਰਿਆਂ ਨੂੰ ਨਹੀਂ ਦਿਖਾ ਸਕਦੇ, ਤੇ ਬਾਕੀ ਕੋਸ਼ਿਸ਼ ਕਰਾਂਗੇ ਆਪਾਂ ਜਿੰਨੀਆਂ ਵੀ ਗੱਲਾਂ ਤੁਹਾਡੇ ਕੋਲੋਂ ਹੀ ਉਹਨਾਂ ਦੇ ਬਾਰੇ ਕਰ ਲਈਏ, ਹੈ ਨਾ ਜੀ?
ਜੀ, ਜੀ।
ਤੇ ਜੱਸਾ ਜੀ, ਪਹਿਲਾਂ ਤੁਸੀਂ ਦੱਸ ਦਿਓ ਜੀ, ਬੇਸਿਕਲੀ ਅੱਜ ਤਾਂ ਆਪਾਂ ਅਠੌਲੇ ਦੇ ਵਿੱਚ ਬੈਠੇ ਹਾਂ ਨਾ?
ਹਾਂਜੀ।
ਬੇਸਿਕਲੀ ਤੁਹਾਡਾ, ਤੁਸੀਂ ਕਿੱਥੇ ਰਹਿੰਦੇ ਆ ਜੀ?
ਮੈਂ ਜਲੰਧਰ ਤੋਂ ਹੀ ਹਾਂ ਜੀ, ਜਲੰਧਰ ਬਸਤੀ ਪੀਰਦਾਦ ਇਲਾਕਾ ਪੈਂਦਾ ਜੀ।
ਜੀ।
ਮੈਂ ਉੱਥੋਂ ਆ ਜੀ ਤੇ ਇੱਦਾਂ ਹੀ ਮੈਂ ਗਾਉਂਦਾ ਸੀ ਤੇ ਵੀਡੀਓ ਵਗੈਰਾ ਪਾਉਂਦਾ ਸੀ ਤੇ ਮੇਰਾ ਇੱਕ ਤਾਏ ਜੀ ਦਾ ਲੜਕਾ ਜੱਸ ਦੇ ਨਾਲ ਪੜ੍ਹਦਾ ਸੀ ਸਕੂਲ 'ਚ।
ਜੀ। ਜੀ।
ਤੇ ਜੱਸ ਨੇ ਉਹਦੇ ਨਾਲ ਗੱਲ ਕੀਤੀ ਤੇ ਉਹਦੇ ਥਰੂ ਮੈਂ ਜੱਸ ਨੂੰ ਮਿਲਿਆ ਸੀ ਪਹਿਲੀ ਵਾਰੀ।
ਜੀ।
ਕਿਉਂਕਿ ਇਹ ਮੇਲਾ ਕਰਵਾਉਂਦੇ ਆ ਅਠੌਲੇ 'ਚ ਇੱਕ ਬਹੁਤ ਚੰਗਾ, ਜਗਤਾਰ ਪਰਵਾਨਾ ਜੀ ਦੇ ਨਾਮ ਦਾ ਮੇਲਾ ਹੁੰਦਾ ਜੀ ਬਹੁਤ ਵੱਡਾ।
ਜੀ, ਜੀ।
ਤੇ ਇਹ ਆਰਗੇਨਾਈਜ਼ਰ ਹੁੰਦੇ ਨੇ।
ਜੀ।
ਇਹਨਾਂ ਦੇ ਤਾਇਆ ਜੀ ਆ ਫਤਿਹ ਸਿੰਘ ਜੀ।
ਜੀ।
ਉਹ ਕਰਦੇ ਆਰਗੇਨਾਈਜ਼ ਤੇ ਜ਼ਿੰਮੇਵਾਰੀ ਇਹਨਾਂ ਦੀ ਹੁੰਦੀ ਹੈ।
ਜੀ।
ਇਹਨੇ ਪਹਿਲੀ ਵਾਰੀ ਉਦੋਂ ਅਪਰੋਚ ਕੀਤਾ ਸੀ ਕਿ ਤੁਸੀਂ ਗਾਉਣ ਆਓਗੇ। ਉਦੋਂ ਇਹਨੂੰ ਪਤਾ ਨਹੀਂ ਕੀ ਇਹਦੇ ਵੀ ਦਿਲ ਨੂੰ ਆਇਆ ਜਾਂ ਮੈਨੂੰ ਵੀ ਆਇਆ ਕਿ ਹੌਲੀ ਹੌਲੀ ਅਟੈਚਮੈਂਟ ਇੰਨੀ ਵਧੀ ਗਈ ਕਿ ਪਰਿਵਾਰ ਵਾਂਗੂ ਇੱਕ ਦੂਜੇ ਨਾਲ ਹੋ ਗਏ।
ਜੀ, ਕਿਆ ਬਾਤ ਹੈ ਜੀ। ਜੱਸਾ ਜੀ, ਸਵਾਗਤ ਕਰਦੇ ਤੁਹਾਡਾ ਵੀ Jag Punjabi News ਤੇ ਜੀ। ਸਤਿ ਸ਼੍ਰੀ ਅਕਾਲ ਜੀ। ਸਿੱਧੂ ਸਾਹਿਬ, ਤੁਹਾਡਾ ਵੀ ਨਾਲ ਸਵਾਗਤ ਕਰਦੇ ਹਾਂ ਜੀ Jag Punjabi News ਤੇ।
Thank you, thank you. ਤੁਹਾਡੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੀ ਰਿਕੁਐਸਟ ਦੇ ਉੱਪਰ ਅੱਜ ਮੇਰਾ ਭਰਾ ਤੇਜੀ ਨਾਲ ਤੁਸੀਂ interview ਕਰਨ ਵਾਸਤੇ ਆਏ ਆ, ਕਿਉਂਕਿ ਇਹ ਇਸ ਦੇ ਕੀ ਕਹਿ ਸਕਦੇ ਕਿ ਆپਾਂ ਕਰਦੇ ਹੈਗੇ ਆ, ਕਾਬਿਲ ਹੈਗੇ ਨੇ ਪ੍ਰੋਪਰ। ਜੀ। ਔਰ ਇਹ ਜਿਹੜਾ ਟੈਲੈਂਟ ਆ, ਇਹ ਲੋਕਾਂ ਸਾਹਮਣੇ ਹਮੇਸ਼ਾ ਹੀ ਵੈਸੇ ਆ ਵੀ ਰਿਹਾ ਹੈ ਔਰ ਬਹੁਤ ਦੂਰ ਤੱਕ ਇਹਨਾਂ ਨੇ ਬੁਲੰਦੀਆਂ ਛੂਹੀਆਂ ਵੀ ਆ। ਅਸੀਂ ਚਾਹੁੰਦੇ ਕਿ ਤੁਹਾਡੇ ਚੈਨਲ ਰਾਹੀਂ ਤੁਹਾਡੇ ਸਰੋਤਿਆਂ ਤੱਕ ਵੀ ਇਹ ਪਹੁੰਚੇ ਜੀ। ਧੰਨਵਾਦ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਜੱਸਾ ਜੀ, ਅੱਜ ਕਿੱਦਾਂ ਮਤਲਬ ਬਣਿਆ ਸਬੱਬ ਜਿਹੜਾ ਵੀ ਆਪਾਂ ਅੱਜ ਤੁਹਾਡੇ ਕੋਲ ਬਹਿ ਕੇ ਤੇ Teji Bajwa ਜੀ ਨੂੰ ਵੀ ਮਿਲਾਂਗੇ, ਹੈ ਨਾ, ਗੱਲਬਾਤ ਸਾਰੀ ਕਰਾਂਗੇ, ਦਰਸ਼ਕਾਂ ਨਾਲ ਕਰਵਾਵਾਂਗੇ, ਕਿੱਦਾਂ ਸਬੱਬ ਬਣਿਆ ਜੀ ਇੱਥੇ ਦਾ?
ਸਬੱਬ ਬਸ ਭਾਜੀ ਹੁਣਾਂ ਨਾਲ ਗੱਲ ਕੀਤੀ। ਜੀ। ਤੇ ਭਾਜੀ ਹੁਣੀ ਕਹਿੰਦੇ ਕੋਈ ਗੱਲ ਨਹੀਂ। ਜੀ। ਤੇ ਬਾਕੀ ਭਾਜੀ ਦੀ ਜਿੰਨੀ ਤਾਰੀਫ਼ ਕਰੋ ਉਨੀ ਘੱਟ ਆ।
ਤੂੰ ਰਹਿਣ ਦੇ ਤਾਰੀਫ਼ ਕਰਨ ਨੂੰ, ਤੂੰ ਖੁੱਲ੍ਹ ਕੇ ਗੱਲ ਕਰ ਜਿਹੜੀ ਹੈ। ਤੂੰ ਖੁੱਲ੍ਹ ਕੇ ਦੱਸ ਸਾਰਾ।
ਚਲੋ ਯਾਰ ਬੇਲੀ ਮਿਲਦੇ ਆ, ਬਹੁਤ ਮਿਲਦੇ ਆ। ਜੀ। ਪਰ ਇਹ ਵੱਖਰਾ ਹੀ ਆ ਬੰਦਾ।
ਜੀ।
ਰਿਹਾ ਤਾਂ ਮੈਂ ਬਹੁਤ ਜਣਿਆਂ
ਉਹ ਗੱਲਾਂ ਬਾਤਾਂ ਤੋਂ ਹੀ ਪਤਾ ਲੱਗਦਾ ਜੀ।
ਹਾਂਜੀ।
ਜੀ।
ਰਿਹਾ ਤਾਂ ਮੈਂ ਬਹੁਤ ਜਣਿਆਂ, ਜਿੱਦਾਂ ਕੋਈ ਆਪਣਾ ਸਮਝੇ ਨਾ, ਉੱਦਾਂ ਕਿਸੇ ਨੇ ਸਮਝਿਆ ਨਹੀਂ ਅੱਜ ਤਾਈਂ।
ਜੀ।
ਤੇ ਇੱਕ ਭਾਜੀ ਇੱਦਾਂ ਆ, ਦਿਲ ਰਾਈ ਰੱਖਦੇ ਆ।
ਜੀ।
ਪੂਰੇ ਸ਼ੁਗਲੀ ਆ, ਇੱਦਾਂ ਨਹੀਂ ਕਿ ਜੇ ਸਾਡੇ ਵਰਗੇ ਨੂੰ ਵੀ ਟੈਨਸ਼ਨ ਆ, ਚੱਕ ਦੋ ਕੰਮ, ਵੜਾ ਦੋ। ਜਦੋਂ ਮੈਂ ਪਹਿਲਾ ਗਾਣਾ ਕੀਤਾ, ਮੈਨੂੰ ਪਹਿਲਾ ਗੱਲ ਤਾਂ ਮੈਨੂੰ ਇੱਦਾਂ ਸ਼ੁਰੂ ਤੋਂ ਸ਼ੌਂਕ ਨਹੀਂ ਸੀ ਗਾਉਣ ਦਾ।
ਜੀ।
ਤੇ ਜਿੱਦਾਂ ਡੈਡੀ ਦੀ ਦੁਕਾਨ ਹੁੰਦੀ ਸੀ ਅੰਬਪੁਰ।
ਜੀ।
ਡਿੱਕ ਦੀ ਤੇ ਰੀਲਾਂ ਦੀ, ਜਿੱਦਾਂ ਰੀਲਾਂ ਆਉਂਦੀਆਂ ਹੁੰਦੀਆਂ, ਡੈਕ ਆਉਂਦਾ।
ਜੀ।
ਤੇ ਜਦੋਂ ਉਹ ਬੰਦ ਹੋਈ, ਮੈਂ ਸੁਰਤ ਸੰਭਾਲੀ।
ਜੀ।
ਤਕਰੀਬਨ ਮੈਂ ਸੁਣਿਆ ਬਹੁਤ ਆ ਮਿਊਜ਼ਿਕ। ਸੁਣਦੇ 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 ਇੱਦਾਂ ਸੁਣੀ ਜਾਣਾ। ਫਿਰ ਇੱਕ ਇੱਦਾਂ ਦਾ ਸੰਬੰਧ ਬਣਿਆ ਕਿ ਕਿਸੇ ਫਰੈਂਡ ਦਾ ਗਾਣਾ ਕਰਨਾ ਸੀ।
ਜੀ।
ਉਹ ਗਾਣਾ ਕੀਤਾ, ਜਿੱਦਾਂ ਕਹਿ ਲਓ ਕਿ ਹੁਣ ਡੰਮੀ ਉਹਨੇ ਜ਼ੀਰੋ ਕਰਕੇ ਦੇ ਦਿੱਤੀ, ਉਹ ਗਾਣਾ ਇਸ ਕਾਬਲ ਬਣਿਆ ਨਹੀਂ।
ਜੀ।
ਤੇ ਭਾਜੀ ਨਾਲ ਮੇਲ ਮਿਲਾਪ ਹੋਏ ਜਿੱਦਾਂ ਰੱਬ ਵੱਲੋਂ, ਤੇ ਭਾਜੀ ਨਾਲ ਮੈਂ ਗੱਲ ਕੀਤੀ। ਮੈਂ ਕਿਹਾ, "ਭਾਜੀ, ਗਾਣਾ ਪਿਆ ਮੇਰੇ ਕੋਲ।" ਤੇ ਫੇਰ ਮੈਂ ਉਹ ਗਾਣਾ ਟਾਲ ਦਿੱਤਾ। ਫੇਰ ਮੈਂ ਆਪਣਾ ਪਹਿਲੀ ਵਾਰੀ ਲਿਖਿਆ ਸੀਗਾ।
ਜੀ।
ਤੇ ਉਹ ਲਿਖਿਆ ਸੀਗਾ, ਮੇਰਾ ਵੱਡਾ ਭਰਾ ਮੰਨਾ ਲਾਹੌਰੀਆ ਬਾਹਰ, ਤੇ ਉਹਨਾਂ ਤੇ ਹੀ ਲਿਖਿਆ ਸੀਗਾ।
ਜੀ।
ਤੇ ਉਹਨਾਂ ਨੂੰ ਸੁਣਾਇਆ। ਉਹ ਕਹਿੰਦੇ, "ਗਿਆਨੀ, ਤੂੰ ਕੁਛ ਕਰੇਂਗਾ।" ਤੇ ਉਹ ਇੱਦਾਂ ਕਹਿੰਦੇ ਹੁੰਦੇ ਆ। ਤੇ ਫੇਰ ਮੈਂ ਭਾਜੀ ਨੂੰ ਸੁਣਾਇਆ।
ਜੀ।
ਫੇਰ ਨਹੀਂ ਉਹ ਗੱਲ ਬਣੀ। ਫੇਰ ਮੈਂ, "ਭਾਜੀ, ਇੱਕ ਗਾਣਾ ਪਿਆ।" ਉਹ ਬਣਦੇ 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 ਇੱਦਾਂ ਦਾ ਬਣਿਆ ਤੇ ਚਲੋ ਗਾਣਾ ਵਧੀਆ ਬਣ ਗਿਆ। ਤੇ ਜਿੱਦਣ ਮੇਰੀ ਵੀਡੀਓ ਸੀ ਤੇ ਮੈਨੂੰ ਇੰਨੀ ਨੌਲੇਜ ਨਹੀਂ ਸੀਗੀ। ਪਹਿਲਾਂ ਚਲੋ ਗਲਤ ਹੱਥੇ ਚੜ੍ਹ ਗਏ ਸੀਗੇ।
ਜੀ।
ਤੇ ਮੁੜ ਕੇ ਭਾਜੀ, ਜਿੱਦਣ ਮੇਰੀ ਵੀਡੀਓ, ਮੈਨੂੰ ਘੱਟ ਟੈਨਸ਼ਨ, ਭਾਜੀ ਨੂੰ ਜ਼ਿਆਦਾ ਸੀ।
ਕਿਆ ਹੈ ਜੀ।
ਭਾਈ ਨੇ ਕਿਹਾ ਕਿ ਤੂੰ, ਮੈਂ ਹੈਗਾ, ਤੂੰ ਬਸ ਕਰ ਮੂਹਰੇ ਕੈਮਰੇ ਤੇ ਜੋ ਕਰਨਾ।
ਹੌਸਲਾ।
ਬਾਕੀ ਬਹੁਤ ਹੌਸਲਾ ਦਿੱਤਾ।
ਜੀ।
ਤੇ ਅੱਜ ਤੱਕ ਭਾਵੇਂ ਸ਼ੋਅ ਤੇ ਗਾਉਂਦਾ ਵੀ ਆ ਨਾ, ਇਹ ਕੋਈ ਨਹੀਂ ਕਰਦਾ, ਤੁਹਾਨੂੰ ਪਤਾ। ਗਾਉਂਦਾ ਵੀ ਆ, ਉਹਨੇ ਮਿੰਟ 'ਚ ਕਹਿਣਾ, "ਮੈਂ ਗਾਉਣਾ ਸ਼ੋਅ ਤੇ, ਹਾਂ ਦੱਸ ਛੇਤੀ ਬੋਲ।" ਕੱਟਣਾ ਨਹੀਂ ਫੋਨ, ਇਹ ਮੂੰਹ ਤੇ ਆ, ਫੋਨ ਨਹੀਂ ਕੱਟਣਾ।
ਜੀ।
ਇਹਨੇ ਕਹਿਣਾ, "ਹਾਂ ਦੱਸ ਕੀ ਗੱਲ ਆ?" ਜੇ ਇਹਨੇ ਮੈਸੇਜ ਕਰ ਦੇਣਾ, ਟੈਕਸਟ, ਜੇ ਬਾਹਲਾ ਬਿਜ਼ੀ ਆ, ਨਹੀਂ ਵੀ ਚੱਕ ਸਕਦਾ। ਇਹ ਚੀਜ਼ ਮੈਂ ਕਿਸੇ 'ਚ ਦੇਖੀ ਨਹੀਂ। ਮੈਂ ਬੈਠਾ ਤਾਏ ਨਾਲ, ਮੈਂ ਬਹੁਤ ਵੱਡੇ ਸਿੰਗਰਾਂ ਕੋਲ ਗਿਆ।
ਵੱਡੇ ਤੋਂ ਵੱਡੇ ਸਿੰਗਰਾਂ 'ਚ ਬੈਠਾ, ਪਰ ਇਹ ਚੀਜ਼ ਅਸੀਂ ਸਿੰਗਰ ਤੌਰ 'ਤੇ ਨਹੀਂ ਸੀਗੇ ਮਿਲੇ।
ਜੀ।
ਜਿੱਦਾਂ ਮੈਂ ਪੈਂਦੀ ਸੱਟੇ ਭਾਈ ਨੂੰ ਨਾ, ਪਤਾ ਨਹੀਂ ਕੀ ਰੱਬ ਵੱਲੋਂ ਅਟੈਚਮੈਂਟ ਇੱਦਾਂ ਦੀ ਆਈ, ਸੋ ਇੱਥੇ ਤੱਕ ਆ ਗਏ ਆ। ਸੋ ਅੱਗੇ ਜਾਵਾਂਗੇ, ਬਾਕੀ ਜਿੰਨਾ ਚਿਰ ਸਾਹ ਨਾਲ ਹੀ ਆ।
ਚਲੋ ਜੀ, ਇੱਦਾਂ ਹੀ ਤੁਹਾਡਾ ਪਿਆਰ ਜਿਹੜਾ ਬਣਿਆ ਰਵੇ, ਹੈ ਨਾ।
ਤੇ ਆਹ ਬਾਕੀ ਟੈਟੂ ਦਾ ਪੁੱਛਦੇ ਆ।
ਹਾਂ।
ਇਹ ਕਈ ਵਾਰੀ
ਟੈਟੂ ਚੱਕ ਕੇ ਬਣਵਾ ਕੇ ਤੇ ਮੈਨੂੰ ਸਿੱਧੀ ਵੀਡੀਓ ਪਾਤੀ ਜੀ, ਰੀਲ ਜੀ ਬਣਾ ਕੇ ਨਾਂ ਲਿਖਾ ਕੇ
ਇਹ ਟੈਟੂ ਤੁਹਾਡਾ ਬਣਾਇਆ ਜੀ?
ਹਾਂ ਮੇਰਾ
ਬੈਠਾ ਜੀ ਉੱਤੇ।
ਵਾਹ ਜੀ ਵਾਹ, ਆਹ ਸ਼ਮੀ ਦਿਖਾ ਦਿਓ ਜੀ। ਇਹ ਆ ਥੋੜ੍ਹਾ ਜਿਹਾ ਉੱਪਰ ਕਰ ਲਓ ਜੀ ਇਹ ਕੱਪੜਾ।
ਇਹ ਇੱਕ ਮੁੰਡਾ ਮੇਰੇ ਨਾਲ ਫਿਫਥ ਦਾ, ਪੰਜਵੀਂ 'ਚ ਪੜ੍ਹਦਾ ਸੀ ਨਾਲ ਸ਼ੁਰੂ ਤੋਂ, ਮਨੀ ਆ ਇੱਥੇ ਕੋਟਲੀ ਦਾ।
ਆਹ ਦੇਖ ਸਕਦੇ ਤੁਸੀਂ ਜੀ। ਜੀ।
ਤੇ ਇੱਕ ਭਾਜੀ, ਇਹ ਸਾਰੇ ਨਾ ਪੁਰਾਣੇ ਦੋਸਤ ਇਹ ਰਹਿ ਗਏ ਮੇਰੇ, ਦੋ ਬੰਦੇ ਹੀ। ਬਾਕੀ ਚਾਰ ਪੰਜ ਹੈਗੇ ਆ ਯਾਰ ਬੇਲੀ, ਦੋ ਔਜਲਿਆਂ ਤੋਂ ਨਿਰਵੈਰ ਤੇ ਚੰਨੀ ਵੀਰ ਆ ਤੇ ਬੋਬੀ ਵੀਰ ਆ, ਤੇ ਆਹ ਮੰਨੂ ਭਾਈ ਦੀ ਕੋਠੀ ਜਿਹੜਾ ਗਾਣੇ 'ਚ ਆ।
ਕਿਆ ਬਾਤ ਹੈ। ਜੀ।
ਹਾਂਜੀ।
ਮਤਲਬ ਕਿ ਜਿੱਦਾਂ ਜਦੋਂ ਗਾਣਾ ਕਰਨਾ ਸੀ ਨਾ, ਤੇ ਕਹਿ
ਤੇ
ਜੀ
ਲਓ ਕਿ ਮੈਂ ਤਾਂ ਚਲੋ ਹੈਲਪ ਕਰ ਸਕਦਾ ਸੀ, ਕੋਈ ਚੀਜ਼ਾਂ ਦੀ ਜਿਹੜੀਆਂ ਲੋੜ ਪੈਣੀ ਸੀ ਉਹ ਫਿਰ ਇਹਨਾਂ ਦੇ ਆਂਢ ਗੁਆਂਢ 'ਚ ਇਹਨਾਂ ਦੀਆਂ ਨਾਂ ਲੈਣ ਲਿਆ ਨਾ, ਉਹਨਾਂ ਨੇ ਕਰਕੇ ਦਿੱਤੀ।
ਜੀ। ਜੀ ਜੀ।
ਇਹਨਾਂ ਦੀ ਕੋਠੀ, ਕਿੰਨਾਂ ਦਾ ਖੂਹ, ਕਿੰਨਾਂ ਦੀ ਪੈਲੀ, ਕਿੰਨਾਂ ਦੇ ਟਰੈਕਟਰ, ਜਿਹੜੇ ਗਾਣੇ 'ਚ ਚੀਜ਼ਾਂ
ਜਿਹੜਾ ਗਾਣਾ
ਹਾਂਜੀ।
ਜੀ ਜੀ।
ਚਾਹੀਦੀਆਂ ਸੀ। ਮੈਂ ਤਾਂ ਸਿਰਫ ਦੱਸੀਆਂ ਕਿ ਆਹ ਚੀਜ਼ਾਂ ਚਾਹੀਦੀਆਂ, ਕੀਤੀਆਂ ਤੇ ਉਹਨਾਂ ਨੇ ਸਾਰਿਆਂ ਨੇ ਜਿਨ੍ਹਾਂ ਦਾ ਨਾਂ ਲੈਣਾ। ਮਤਲਬ ਕਿ
ਜੀ ਜੀ ਜੀ। ਅੱਛਾ ਬਾਜਵਾ
ਬਾਕੀ
ਬੰਦਾ ਭੁੱਲਦਾ ਨਹੀਂ।
ਸਾਹਿਬ, ਇਹ ਜਦੋਂ ਇਹ ਟੈਟੂ ਦੀ ਤੁਹਾਨੂੰ ਫੋਟੋ ਭੇਜੀ, ਕਿੱਦਾਂ ਦਾ ਮਹਿਸੂਸ ਹੋਇਆ ਵੀ ਯਾਰ ਟੈਟੂ ਬਣਾ ਲਿਆ ਹੈ ਮੇਰਾ?
ਟੈਟੂ ਜੀ ਇੱਕ ਤਾਂ ਇੱਦਾਂ ਨਾ ਕਿ ਸਾਰੀ ਉਮਰ ਦਾ ਇੱਕ ਤੁਹਾਡੇ ਮਾਰਕਾ ਲੱਗ ਗਿਆ ਜੀ।
ਪੱਕੀ ਮੋਹਰ ਲੱਗ ਗਈ।
ਖੁਸ਼ੀ ਤਾਂ ਚਲੋ ਹੁੰਦੀ ਕਿ ਚਲ ਭਰਾ ਪਤਾ ਤਾਂ ਹੈ ਕਿ ਦਿਲੋਂ ਕਰਦਾ ਬਹੁਤ, ਪਰ ਬੰਦਾ ਮੈਂ ਵੀਡੀਓ ਦੇਖਦਾ ਤੇ ਭਲਾ ਮੈਂ ਕਿਹਾ ਇਹ ਨਹੀਂ ਹਟਦਾ।
ਜੀ ਜੀ। ਹਾਂ
ਫਿਰ ਬੰਦਾ ਕਹਿੰਦਾ ਕਿ ਯਾਰ ਮੈਂ ਉੱਦਾਂ ਵੀ ਇਹਨੂੰ ਕਦੀ ਕਿਸੇ ਗੱਲ ਤੋਂ ਨਹੀਂ ਮੋੜਿਆ, ਪਰ ਜਿਹੜੀਆਂ ਚੀਜ਼ਾਂ ਕਰਦਾ ਪਿਆ ਆ ਇਹਨੂੰ ਮੈਂ ਕਿੱਥੋਂ ਮੋੜ ਦੂੰਗਾ ਕਿਸੇ ਗੱਲ ਤੋਂ।
ਹਾਂ ਹਾਂ। ਜੀ।
ਇਹਨੇ ਮੈਨੂੰ ਕਹਿ ਤਾ ਆਹ ਕਰਨੀ ਆ, ਗਲਤ ਆ ਪਰ ਕਰਨੀ ਆ, ਮੈਨੂੰ ਉਹ ਵੀ ਕਰਨੀ ਪੈਣੀ।
ਮੇਰੀ ਇੱਦਾਂ ਵੀ ਨਹੀਂ ਕਿ ਭਾਜੀ ਮੈਨੂੰ ਕਹਿੰਦੇ ਨੇਗੇ, ਕਹਿ ਵੀ ਜਾਂਦੇ, ਪਰ ਮੈਂ ਇੱਕ ਸਟੈਪ ਹੁੰਦਾ ਨਾ ਕਿ ਸੋਚ ਸਮਝ ਕੇ ਤੁਰਨਾ ਕਿ ਭਾਜੀ ਨੂੰ ਬੁਰਾ ਨਾ ਲੱਗੇ।
ਹੂੰ ਜੀ।
ਇਹ ਮੈਂ ਸ਼ੁਰੂ ਤੋਂ ਸੋਚ ਕੇ ਤੁਰਿਆ ਤੇ
ਹੂੰ
ਹਾਂ,
ਗਰਾਰੀ ਮੇਰੀ ਪੂਰੀ ਅੜ ਜਾਂਦੀ, ਪਰ ਜੇ ਮੈਂ ਕੋਈ ਚੀਜ਼ ਕਰਨੀ ਆ ਫਿਰ ਭਾਜੀ ਨੂੰ ਵੀ।
ਹੁਣ ਇਹ ਮੈਂ ਸੁੱਤਾ ਪਿਆ, ਸ਼ੋਅ ਤੋਂ ਆਇਆ, ਮੈਂ ਸੁੱਤਾ ਪਿਆ, ਸੈਣ ਨਾ ਮੈਨੂੰ ਕਾਪੀ ਤੇ ਕਰਕੇ ਤੇ ਭੇਜ ਜਲਦੀ, ਮਤਲਬ ਕਿ ਇਹਨੂੰ ਹੋਣਾ ਕਿ ਅੱਖਰ ਉੱਖਰ ਇੱਧਰ ਉੱਧਰ ਨਾ ਹੋ ਜਾਣ, ਦੱਸਣਾ ਨਹੀਂ ਮੈਨੂੰ।
ਜੀ। ਹਾਂ। ਅੱਛਾ, ਨਾਮ ਵੀ ਲਿਖਾਉਣਾ ਸੀ।
ਹਾਂ ਕੀ ਲਿਖਣਾ ਆ, ਸਾਈਨ ਕਰ, ਮੈਂ ਆਪਣੇ ਜੋ ਸਾਈਨ ਕਰਦਾ ਮੈਂ ਉਹ ਕਰਦਾ, ਉਹ ਨਹੀਂ Teji Bajwa ਲਿਖ ਕੇ ਭੇਜ, ਕਿਉਂਕਿ ਸਿੱਧਾ ਨਹੀਂ ਕਿਹਾ ਕਿ ਮੈਨੂੰ Teji Bajwa ਦੇ ਅੱਖਰ ਉਰੇ ਪਰੇ ਨਾ ਹੋ ਜਾਣ।
ਹਾਂ ਹਾਂ ਹਾਂ।
ਤੇ
ਅੱਛਾ, ਤੁਹਾਨੂੰ ਦੱਸਿਆ ਨਹੀਂ।
Teji Bajwa ਲਿਖ ਕੇ, ਮੈਂ Teji Bajwa ਲਿਖ ਕੇ ਫੋਟੋ ਪਾਈ
ਨਹੀਂ,
ਹਾਂ, ਕਿਆ ਬਾਤ।
ਤੇ ਅੱਗੋਂ ਆ ਪੇਸ਼ ਕਰ।
ਕੱਲੇ ਭਾਜੀ ਦੇ ਨੀਗੇ।
ਹੂੰ
ਸੋ ਜਿੱਦਾਂ ਹੁਣ ਮੇਰੀ ਵੱਖਰੀ ਸੋਚ ਆ, ਜਿੱਦਾਂ ਇੱਧਰ ਮੇਰੀ ਮਾਸੀ ਦਾ ਟੈਟੂ ਆ, ਇੱਧਰ ਮੇਰੀ ਭੂਆ ਦਾ।
ਹੂੰ।
ਉਹਨਾਂ ਨੇ ਮੇਰੀ ਮਾਂ ਨਾਲ ਵੀ ਜ਼ਿਆਦਾ ਸਾਥ ਦਿੱਤਾ ਮੇਰਾ, ਕਿਉਂਕਿ ਸਿੰਗਿੰਗ ਲਾਈਨ 'ਚ ਵੀ ਦਿੱਤਾ ਆ, ਦਿੰਦੇ ਆ ਰਹੇ ਆ।
ਕਿਆ। ਹੂੰ ਹੂੰ।
ਚਲੋ ਮਾਂ ਬਾਰੇ ਤਾਂ ਨਹੀਂ ਕੋਈ ਸ਼ਬਦ ਹੁੰਦਾ ਹੈ ਕਿ ਮੈਂ ਡਿਸੇਬਲ ਸੀਗਾ, 5 ਸਾਲਾਂ ਦਾ ਹੋ ਕੇ ਤੁਰਨ ਲੱਗਾ ਸੀ।
ਜੀ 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 ਜੀ। ਹੂੰ
ਸੋ ਮਾਤਾ ਮੇਰੀ ਨੇ ਇੱਥੇ ਤੱਕ ਲੈ ਕੇ ਆਂਦਾ।
ਹੂੰ।
ਹੁਣ ਮੇਨ ਗੱਲ ਇਹੀ ਹੈ ਜੀ, ਜਿੱਦਾਂ ਹੁਣ ਡਿਸੇਬਲ ਆ ਤੇ ਇਹਦਾ ਕੀ ਕਸੂਰ ਹੈ ਜੀ ਉਹਦੇ 'ਚ?
ਜੀ। ਕੋਈ ਕਸੂਰ ਨਹੀਂ।
ਜੇ ਕੋਸ਼ਿਸ਼ ਕਰਦਾ ਪਿਆ ਗਾਉਣ ਦੀ ਤੇ ਹੱਸਣ ਵਾਲੀ ਤਾਂ ਕੋਈ ਗੱਲ ਨਹੀਂ ਗੀ ਇਹ 'ਚ। ਇਹ ਤੁਸੀਂ ਵੀ ਹੋ ਸਕਦਾ ਸੀ, ਤੁਹਾਡੇ ਵੀ ਕੋਈ ਹੋ ਸਕਦਾ ਸੀ, ਸਾਡੇ ਵੀ ਹੋ ਸਕਦਾ ਸੀ।
ਜੀ ਬਿਲਕੁਲ।
ਜੋ ਹੈਗਾ ਉਹਦਾ ਕਿਹੜਾ ਜੀ ਨਹੀਂ ਕਰਦਾ, ਉਹ ਕਿਹੜਾ ਧਰਤੀ ਨਹੀਂ ਆਇਆ, ਜਿੰਨਾ ਹੱਕ ਤੁਹਾਨੂੰ ਓਨਾ ਹੀ ਤੁਹਾਨੂੰ ਅਗਲੇ ਨੂੰ ਵੀ।
ਕਿਆ ਬਾਤ।
ਬਾਕੀ ਜ਼ੋਰ ਬਹੁਤ ਜਣਿਆਂ ਨੇ ਲਾਇਆ ਟੁੱਟ ਜਾਈਏ, ਪਰ ਮੈਂ ਕੁਛ ਨਹੀਂ ਦੇਖਿਆ, ਮੈਂ ਭਾਜੀ ਦੇਖਿਆ ਬਸ।
ਕਿਆ ਬਾਤ ਹੈ। ਅੱਛਾ ਜੀ, ਆਪਾਂ ਅਗਲੀ ਗੱਲ ਕਰਦੇ ਹਾਂ। ਆਪਾਂ interview ਨੂੰ ਥੋੜਾ ਸਮਾਪਤੀ ਵੱਲ ਵੀ ਲੈ ਕੇ ਜਾਂਦੇ, ਬਹੁਤ ਲੰਬੀ ਹੋ ਗਈ ਹੈ ਨਾ ਜੀ। ਅੱਛਾ ਜੀ, ਆਪਾਂ Kapil Sharma ਦੇ ਸ਼ੋਅ ਦਾ ਜਿਹੜਾ ਸਬੱਬ ਆ ਉਹ ਤੁਹਾਡਾ ਕਿੱਦਾਂ ਬਣਿਆ ਜੀ?
ਉਹ ਜੀ ਇੱਦਾਂ ਕਿ ਜਲੰਧਰ 'ਚ ਸ਼ੋਅ ਸੀ ਤੇ ਕਪਿਲ ਦੇ ਵਾਈਫ ਤੁਹਾਨੂੰ ਪਤਾ ਹੋਣਾ ਗਿੰਨੀ ਜੀ, ਉਹ ਜਲੰਧਰ ਤੋਂ ਨੇ।
ਜੀ, ਜੀ।
ਤੇ ਸ਼ੋਅ ਸੀਗਾ ਕਪਿਲ ਦੇ ਜਿਹੜੇ ਵਾਈਫ ਆ ਉਹਦੀ ਜਿਹੜੀ ਫਰੈਂਡ ਹੈ ਨਾ ਉਹਦੀ ਜਾਗੋ ਸੀ।
ਉਹ ਸ਼ੋਅ ਕਾਹਦਾ ਸੀਗਾ ਜੀ? ਜੀ, ਜੀ।
ਅਸੀਂ ਜਾਗੋ ਤੇ ਗਏ ਆ ਤੇ ਉੱਥੇ ਕਪਿਲ ਦੀ ਵਾਈਫ ਉੱਥੇ ਪਹੁੰਚੀ ਹੋਈ ਸੀ, ਅਸੀਂ ਗਾ ਰਹੇ ਸੀ ਉੱਥੇ ਤੇ ਉਹਨਾਂ ਨੂੰ ਉੱਥੇ ਪਤਾ ਨਹੀਂ ਕੀ ਚੰਗਾ ਲੱਗ ਗਿਆ ਸੀ, ਵਧੀਆ ਲੱਗ ਗਿਆ ਕਿ, ਤੇ ਉਹ ਉੱਠੇ।
ਤੁਸੀਂ ਸਿੰਗਿੰਗ ਕਰਨ ਗਏ? ਜੀ।
ਜਦੋਂ ਸ਼ੋਅ ਵਗੈਰਾ ਸਾਰਾ ਖਤਮ ਹੋਇਆ ਤਾਂ ਸਾਨੂੰ ਕਹਿ ਕੇ ਗਏ ਕਿ 1-2 ਮਹੀਨੇ ਤੱਕ ਕਪਿਲ ਦਾ ਬਰਥਡੇ ਆਉਣਾ ਆ ਤੇ ਮੈਂ ਅਪਰੋਚ ਕਰਾਂਗੀ ਤੇ ਮੈਂ ਆਪੇ ਕਰਵਾਉਂਗੀ, ਤੁਹਾਡਾ ਬੈਂਡ ਹੀ ਆਊਗਾ ਕਪਿਲ ਦੇ ਬਰਥਡੇ 'ਤੇ। ਅਸੀਂ ਗੱਲ ਇਗਨੋਰ ਕਰਕੇ ਤੇ ਚਲੋ ਕਿਉਂ ਜੀ, ਇਹਨਾਂ ਦਾ ਪਤਾ ਗਿੰਨੀ ਜੀ ਨੇ ਮਤਲਬ ਕਿ ਗੱਲ ਕਰਨਗੇ, ਹੁੰਦਾ ਹੀ ਕਿ ਇੰਨੇ ਵੱਡੇ ਬੰਦੇ ਨਾਲ ਕਿਹੜਾ ਚੇਤਾ ਰਹਿਣਾ ਕਿਸੇ ਚੀਜ਼ ਦਾ।
ਇਹ ਗੱਲ ਤੁਹਾਡੀ ਉਸ ਟਾਈਮ ਕਰਾਈ ਉਹਨਾਂ ਨੇ?
ਨਹੀਂ ਕਰਕੇ ਇਹ ਕਹਿ ਕੇ ਚਲ ਗਏ ਬੰਦਾ ਕਹਿੰਦਾ ਕਿ ਕਹਿ ਹੀ ਜਾਂਦੇ ਹੁੰਦੇ, ਨਹੀਂ ਚੇਤਾ ਰਹਿੰਦਾ, ਪਰ ਇਹ ਉਹਨਾਂ ਦੀ ਵੀ ਸਿਫਤ ਆ ਕਿ ਉਹ ਭੁੱਲਦੇ ਨਹੀਂ ਗੇ।
ਕਰਾਈ ਨਹੀਂ। ਅੱਛਾ, ਜੀ। ਜੀ।
ਇਹ ਕਪਿਲ ਭਾਈ ਦੀ ਵੀ ਸਿਫਤ ਆ ਤੇ ਭਾਬੀ ਦੀ ਵੀ ਸਿਫਤ ਆ।
ਜੀ।
ਮੈਂ ਭਾਬੀ ਕਹਿੰਦਾ ਉਹਨਾਂ ਨੂੰ।
ਜੀ।
ਤੇ 2 ਮਹੀਨੇ ਬਾਅਦ ਸਿੱਧੀ ਕਾਲ ਹੀ ਆਈ ਹੈਗੀ, ਇੰਨੀ ਤਰੀਕ ਨੂੰ ਕਿੱਥੇ ਹੋ? ਤੇ ਹਿਮਾਚਲ 'ਚ।
ਕਿਹਨਾਂ ਦੀ ਕਾਲ ਆਈ?
ਕਪਿਲ ਜੀ ਨੂੰ ਕਹਿ ਲਓ ਕਿ ਕਪਿਲ ਜੀ ਦੇ ਇੱਕ ਭਰਾ ਨੇ ਇੱਥੇ ਹਰਮਿੰਦਰ ਜੀ ਸੰਧੂ ਜੀ।
ਜੀ।
ਉਹਨਾਂ ਦੀ ਕਾਲ ਆਈ ਮੈਨੂੰ, ਉਹ ਮੈਨੂੰ ਜਾਣਦੇ ਸੀ ਥੋੜ੍ਹਾ ਬਹੁਤ, ਜਿਨ੍ਹਾਂ ਥਰੂ ਮੈਂ ਗਿਆ ਸੀ, ਉਹਨਾਂ ਦੀ ਭੈਣ ਸੀ ਜਿਨ੍ਹਾਂ ਦੇ ਉਹ ਆਪਸ 'ਚ ਫਰੈਂਡ ਸੀ।
ਜੀ।
ਤੇ ਉਹਨਾਂ ਨੇ ਕਾਲ ਕੀਤੀ ਕਿ ਇੰਨੀ ਤਰੀਕ ਨੂੰ ਇੱਥੇ ਪਹੁੰਚ ਜਿਓ, ਕਪਿਲ ਭਾਈ ਦਾ ਬਰਥਡੇ ਹੈ ਤੇ ਜਿੱਦਾਂ ਜਿੱਦਾਂ ਗੱਲ ਹੋਈ ਸੀ ਆ ਜਾਓ। ਇੰਨੇ ਕਰਦੇ ਕਰਦੇ ਅਸੀਂ ਕਪਿਲ ਭਾਈ ਦੇ ਬਰਥਡੇ 'ਤੇ ਉੱਥੇ ਪਹੁੰਚ ਗਏ। ਤੇ ਪਹਿਲਾਂ ਨਾਲ ਉਹ ਹੈਰਾਨ ਹੋ ਕੇ ਸੋਚਦੇ ਪਏ ਕਿ ਯਾਰ ਬੰਦਿਆਂ ਨੂੰ ਯਾਦ ਆ।
ਕਿੱਥੇ ਸੀਗਾ ਜੀ ਉਹ ਬਰਥਡੇ?
ਉਹ ਕੀਤਾ ਸੀ ਇਹਨਾਂ ਨੇ ਪਾਲਮਪੁਰ ਜੀ।
ਪਾਲਮਪੁਰ ਹਿਮਾਚਲ।
ਹਿਮਾਚਲ 'ਚ ਫਿਰ ਉੱਥੇ ਪਹੁੰਚੇ ਜੀ।
ਜੀ। ਅੱਛਾ ਜੀ, Kapil Sharma ਦਾ ਬਰਥਡੇ ਪਾਰਟੀ ਸੀ।
ਬਰਥਡੇ ਪਾਰਟੀ ਉੱਥੇ ਸੀ।
ਕਿਆ ਬਾਤ ਹੈ।
ਕਾਫੀ ਵੱਡੇ ਵੱਡੇ ਨਾਮੀ ਕਲਾਕਾਰ ਉੱਥੇ ਸਾਰੇ ਆਏ ਹੋਏ ਸੀ, ਕਹਿ ਲਓ ਕਿ ਘਰ ਦੇ ਘਰ ਦੇ ਮੈਂਬਰ ਹੀ ਜਿਹੜੇ ਖਾਸ ਖਾਸ ਉਹੀ ਸੀ ਉੱਥੇ, ਕਿਉਂਕਿ 25-30 ਜਣਿਆਂ ਦੀ ਪਾਰਟੀ ਸੀ।
ਸਾਰੇ ਉਹੀ ਸੀ। ਤੇ ਤੁਹਾਡਾ ਸਾਰਾ ਬੈਂਡ ਉੱਥੇ ਗਿਆ ਸੀ?
ਸਾਡਾ ਬੈਂਡ ਗਿਆ ਸੀ।
ਤੇ ਉੱਥੇ ਜਿਹੜਾ ਗੀਤ ਸੁਣਾਇਆ ਤੁਸੀਂ, Kapil Sharma ਨੇ ਤੁਹਾਨੂੰ ਪਸੰਦ ਕੀਤਾ? ਪਹਿਲਾਂ ਤਾਂ ਦੱਸ ਦਿਓ ਦਰਸ਼ਕਾਂ ਨੂੰ।
ਬੰਦੇ ਨੂੰ ਟੈਨਸ਼ਨ ਹੀ ਹੁੰਦੀ ਕਿ ਯਾਰ Kapil Sharma ਅਸੀਂ ਅਜੇ ਸਾਊਂਡ ਚੈੱਕ ਵਗੈਰਾ ਕਰ ਰਹੇ ਹਾਂ, ਆਪਣੇ ਸਾਜ਼ ਵਗੈਰਾ ਸੈੱਟ ਕਰ ਰਹੇ, ਤੇ ਕਪਿਲ ਭਾਈ ਆਪ ਹੀ ਸਾਡੇ ਕੋਲ ਆ ਗਏ।
ਹਾਂ ਹਾਂ ਬਿਲਕੁਲ ਜੀ।
ਅੱਛਾ ਤੁਸੀਂ ਹੋ, ਤੁਹਾਡੇ ਬਾਰੇ ਗੱਲ ਹੋ ਰਹੀ ਸੀ।
ਅੱਛਾ।
ਚਲੋ ਕਹਿੰਦੇ ਹੱਥ ਕਰਾ ਦਿਓ ਹੁਣ ਇੱਦਾਂ ਤਾਂ ਠੀਕ ਹੈ। ਉਹ ਬੰਦਾ ਪਤਾ ਨਾ ਕਿ ਇੱਦਾਂ ਬੰਦਾ ਸਟ੍ਰੈਸ ਫਰੀ ਜਿਹਾ ਹੋ ਜਾਂਦਾ।
ਜੀ ਜੀ।
ਕਹਿ ਕੇ ਚੱਲ ਗਏ। ਫਿਰ ਬਰਥਡੇ ਸੀਗਾ, ਕੇਕ ਕੱਟਣਾ ਸੀ ਤੇ ਇੱਕ ਪੁਰਾਣਾ ਗਾਣਾ ਫਿਰ ਉਹ ਗਾਇਆ ਸੀ ਉਹਨਾਂ ਲਈ।
ਕਿਆ ਬਾਤ ਹੈ। ਉਹ ਗਾਣਾ ਵੀ ਆਪਾਂ ਦਰਸ਼ਕਾਂ ਨੂੰ ਜ਼ਰੂਰ ਸੁਣਾਈਏ।
अरे हम भी अगर बच्चे होते, नाम हमारा होता गबलू बबलू, खाने को मिलते लड्डू और दुनिया कहती हैप्पी बर्थडे टू you.
ਕਿਆ ਬਾਤ ਹੈ ਜੀ, ਵਾਹ ਜੀ ਵਾਹ। ਅੱਛਾ ਜੀ, ਇਹ ਗੀਤ ਤੁਸੀਂ ਉੱਥੇ ਸਟਾਰਟ
ਇਹ ਉਹਨਾਂ ਨੇ ਸਟਾਰਟ ਇੱਥੋਂ ਕੀਤਾ ਸੀ ਕਿਉਂਕਿ ਸਿੱਧਾ ਸਟਾਰਟ ਹੋਇਆ ਕੇਕ ਕਟਿੰਗ ਪਾਰਟੀ।
ਕਿਆ ਬਾਤ ਹੈ।
ਹਾਂਜੀ।
ਕਿੰਨੇ ਟਾਈਮ ਦਾ ਸ਼ੋਅ ਸੀਗਾ ਜੀ ਉੱਥੇ?
ਉੱਥੇ 1 ਘੰਟਾ ਸਾਡਾ ਮੰਨ ਲਓ, ਅੱਧਾ ਘੰਟਾ ਕਪਿਲ ਭਾਈ ਦਾ ਮੰਨ ਲਓ, ਕਿਉਂਕਿ ਕਪਿਲ ਭਾਈ ਜਿੱਥੇ ਵੀ ਆ ਜਾਣ ਫਿਰ ਅਸੀਂ ਤਾਂ ਗਾਉਣਾ ਹੀ ਗਾਉਣਾ, ਕਪਿਲ ਭਾਈ ਨੇ ਵੀ ਗਾਉਣਾ ਹੀ ਗਾਉਣਾ।
ਹਾਂ, ਅੱਛਾ, ਉਹਨਾਂ ਨੇ ਵੀ ਗਾਇਆ ਨਾ।
1.5-2 ਘੰਟਾ ਚਲੀ ਗਿਆ ਉਹਨਾਂ ਦਾ ਵਿੱਚ ਮਿਲਾ ਕੇ।
ਕਿਆ ਬਾਤ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਦੱਸ ਰਹੇ ਸੀ ਕਿ ਫਿਰ Kapil Sharma ਜੀ ਜਦੋਂ ਉਹ ਸ਼ੋਅ
ਫਿਰ ਜਿੱਦਾਂ ਭਾਬੀ ਨੂੰ ਯਾਦ ਰਿਹਾ, ਗਿੰਨੀ ਭਾਬੀ ਨੂੰ, ਮੁੰਡੇ ਬਹੁਤ ਵਧੀਆ ਨੇ, ਇਹ ਮੈਂ ਸ਼ੋਅ ਤੇ ਬੁਲਾਉਂਗਾ। ਮੈਂ ਕਿਹਾ ਬਹੁਤ ਵੱਡੀ ਗੱਲ ਆ, ਦੇਖੋ ਰੋਜ਼ ਤੇ ਕਪਿਲ ਭਾਜੀ ਨੇ ਮੈਨੂੰ ਇਹ ਗੱਲ ਕਹੀ ਕਿ ਮੁੰਡੇ ਵਧੀਆ, ਸ਼ੋਅ ਤੇ ਬੁਲਾਉਣੇ।
ਕਿਆ
ਉਹ ਰੋਜ਼ ਕਲਾਕਾਰਾਂ ਨੂੰ ਮਿਲਦੇ, ਵੱਡੇ ਵੱਡੇ ਕਲਾਕਾਰਾਂ ਨੂੰ, ਅਸੀਂ ਫੇਰ ਉਹੀ ਲਾਈਟ, ਨਹੀਂ ਯਾਰ ਭਾਈ ਨੂੰ ਕਿੱਥੇ ਯਾਦ ਰਹਿਣਾ। ਪਰ ਉਹੀ ਗੱਲ ਹੋਈ, ਜਦੋਂ ਸੈੱਟ ਵਾਈਂਡ ਅਪ ਕਰਨਾ ਸੀ ਨਾ ਉਹਨਾਂ ਨੇ ਤੇ ਕਾਲ ਆਈ ਉਹੀ ਭਾਜੀ ਦੀ ਫੇਰ ਦੁਬਾਰਾ ਕਿ ਇੰਨੀ ਤਰੀਕ ਨੂੰ ਆ ਇੱਦਾਂ ਇੱਦਾਂ ਤੁਹਾਡੀਆਂ ਟਿਕਟਾਂ ਕਰਨੀਆਂ ਤੇ ਤੁਸੀਂ ਬੰਬੇ ਪਹੁੰਚਣਾ।
ਜੀ,
ਤੇ ਅਸੀਂ ਤਾਂ ਪੂਰੀਆਂ ਪੁੱਠੀਆਂ ਛਾਲਾਂ ਕਿ ਇਹ ਤੇ ਗੱਲ ਹੀ ਬੜੀ ਵੱਡੀ ਹੋ ਗਈ ਤੇ ਸਾਰਿਆਂ ਨੂੰ ਸਰਪ੍ਰਾਈਜ਼ ਰੱਖਿਆ, ਕਿਸੇ ਨੂੰ ਨਹੀਂ ਦੱਸਿਆ।
ਇਹ ਵੀ ਵਾਕਈ ਜੀ।
ਟਿਕਟਾਂ ਟੁਕਟਾਂ ਹੋਈਆਂ, ਫਿਰ ਸਿੱਧੀਆਂ ਟਿਕਟਾਂ ਗਰੁੱਪ 'ਚ ਪਾਈਆਂ, ਕੋਈ ਗਰੁੱਪ ਬਣਿਆ ਹੁੰਦਾ ਨਾ ਆਪਣਾ ਜਿੱਦਾਂ ਬੈਂਡ ਲਾਈਨ ਦਾ ਸਾਰਿਆਂ ਦਾ, ਕਿ ਆਹ ਲਓ ਆਪਾਂ Kapil Sharma ਸ਼ੋਅ ਤੇ ਚੱਲੇ ਹਾਂ ਤੇ ਉੱਥੇ ਪਾਰਟੀ ਆ, ਤੇ ਉੱਥੇ ਜਦੋਂ ਵਾਈਂਡ ਅਪ ਪਾਰਟੀ ਹੈ ਤੇ ਉਹਨਾਂ ਨੇ ਆਪਣੇ ਕਰੂ ਨੂੰ ਸਾਰਿਆਂ ਨੂੰ ਪਾਰਟੀ ਕਰਨੀ ਆ, ਅਸੀਂ ਪਰਫਾਰਮ ਕਰਾਂਗੇ ਉਸੇ ਸੈੱਟ ਦੇ ਉੱਤੇ।
ਜੀ ਜੀ, ਕਿਆ
ਫਿਰ ਉੱਥੇ ਕੀਤਾ ਸੀ ਪਰਫਾਰਮ, ਬਹੁਤ ਵਧੀਆ ਗਿਆ ਸੀ ਉਹ।
ਤੇ ਆਪਾਂ Kapil Sharma ਦੇ ਸ਼ੋਅ ਤੋਂ ਬਾਅਦ ਤੁਸੀਂ ਉੱਥੋਂ ਫਿਰ ਬੈਠੇ, ਉਹਨਾਂ ਦੇ ਨਾਲ ਗੱਲਬਾਤ ਹੋਈ ਕੋਈ ਅੱਗੇ ਲਈ, ਕੋਈ ਪਲੈਨਿੰਗ ਕੋਈ ਕੁਛ ਹੋਈ ਉਹਨਾਂ ਨਾਲ ਗੱਲ ਕੋਈ?
ਉਹ ਕਪਿਲ ਭਾਈ ਦੀ ਨਾ ਇੱਕ ਸਿਫਤ ਆ ਕਿ ਉਹ ਇੱਕ ਵਾਰੀ ਉਹਨਾਂ ਨੂੰ ਕੋਈ ਬੰਦਾ ਵਧੀਆ ਲੱਗ ਗਿਆ ਨਾ, ਜਾਂ ਬੰਦਾ ਉਹਨਾਂ ਨੂੰ ਦੇਖ ਗਿਆ ਕਿ ਹਾਂ ਹੈ ਕੁਛ, ਉਹ ਭੁੱਲਦੇ ਨਹੀਂ। ਫਿਰ ਉਹਨਾਂ ਨੇ ਜਿੱਥੇ ਕਿਤੇ ਲੱਤ ਫਸੀ ਨਾ ਉਹ ਬੰਦੇ ਦੀ, ਫਸਾ ਕੇ ਕੰਮ ਕਰਾਉਣਾ ਉਹਨਾਂ ਕੋਲ। ਕਹਿ ਲਓ ਕਿ ਮੰਨ ਲਓ ਫੇਰ ਕਿਤੇ ਪੰਜਾਬ ਆਏ
ਜੀ,
ਯਾਰ ਉਹਨਾਂ ਨੂੰ ਫੋਨ ਕਰੋ, ਮੁੰਡੇ ਵਧੀਆ, ਉਹਨਾਂ ਨੂੰ ਸੱਦ ਲਓ। ਜਾਂ ਕਿਤੇ ਟੂਰ ਆ ਉਹਨਾਂ ਦਾ, ਜਾਂ ਮੰਨ ਲਓ ਕਿ ਕਿਤੇ ਬਾਹਰ ਕਿਤੇ ਟੂਰ ਆ, ਤੇ ਯਾਦ ਰੱਖਦੇ ਕਿ ਆਪਾਂ ਕੋਸ਼ਿਸ਼ ਕਰਨੀ ਹੈ ਕਿ ਆ ਬੈਂਡ ਨਾਲ ਜਾਵੇ ਸਾਡੇ। ਮਤਲਬ ਕਿ ਇੱਦਾਂ, ਮਤਲਬ ਕਿ ਉਹ ਗਾਂਹ ਦੀ ਗਾਂਹ ਸਾਨੂੰ ਹੁਣ ਸਾਨੂੰ ਯਕੀਨ ਆ ਕਿ ਉਹਨਾਂ ਨੇ ਜੇ ਗੱਲਾਂ ਕਹੀਆਂ ਨਾ ਹੋਣਗੀਆਂ, ਕਿਉਂਕਿ ਹੁਣ ਭੁੱਲਦੇ ਨਹੀਂ, ਇਹ ਗੱਲ ਦੀ ਸਿਫਤ ਹੈ ਉਹਨਾਂ ਦੀ।
ਬਿਲਕੁਲ ਸਰ। ਅੱਛਾ ਜੀ, ਸ਼ੋਅ ਜਿਹੜੇ ਤੁਹਾਡੇ ਹੁੰਦੇ ਆ ਜ਼ਿਆਦਾਤਰ, ਉਹ ਕਿਸ ਟਾਈਪ ਦੇ ਸ਼ੋਅ ਹੁੰਦੇ ਆ?
ਹਾਂਜੀ,
ਕਲੱਬ ਦੇ ਹੁੰਦੇ ਆ, ਮੇਲੇ ਹੁੰਦੇ ਆ, ਜਾਗਰਣ ਹੁੰਦੇ ਆ, ਕਿਸ ਟਾਈਪ ਦੇ ਸ਼ੋਅ ਹੁੰਦੇ ਆ?
ਸ਼ੁਰੂਆਤ ਤਾਂ ਜੀ ਮੇਲਿਆਂ ਤੋਂ ਹੋਈ ਆ, ਹਲਕੇ ਫੁਲਕੇ ਕਿਤੇ ਮੇਲਿਆਂ ਤੇ ਚੱਲ ਗਿਆ।
ਫਿਰ ਆਪਾਂ ਅਗਲੀ ਗੱਲ ਕਰਨ ਤੋਂ ਪਹਿਲਾਂ ਆਪਾਂ ਮੇਲਿਆਂ ਵਾਲਾ ਗਾਣਾ ਇੱਕ ਜ਼ਰੂਰ ਸੁਣਾ ਦਈਏ, ਹੈਂ ਜੀ?
ਉਹ ਤਾਂ ਇੱਦਾਂ ਸੀ ਜੀ,
ਸੂਫੀ ਹੋ ਜਾਵੇ ਜਾਂ ਕੋਈ ਹੋ ਜਾਵੇ।
ਜੁਗਨੀ ਆ, ਜੁਗਨੀ ਸੁਣਾਈ ਦਾ, ਜੁਗਨੀ ਤੋਂ ਸਟਾਰਟ ਕਰਦੇ।
ਇਹੀ ਕਰਦੇ ਜੀ।
ਓ ਵੰਗਾਂ ਚੜ੍ਹਾ ਲੋ ਕੁੜੀਓ, ਓਏ ਵੰਗਾਂ ਚੜ੍ਹਾ ਲੋ ਕੁੜੀਓ, ਮੇਰੇ ਦਾਤਾ ਦੇ ਦਰਬਾਰ ਦੀਆਂ। ਜੁਗਨੀ ਧਰ ਖਾਈਂ ਵਿੱਚ ਥਾਲ, ਛੱਡ ਦੁਨੀਆ ਦੇ ਜੰਜਾਲ, ਇੱਥੇ ਕੁਝ ਨਹੀਂ ਨਿਭਣਾ ਨਾਲ, ਰੱਖੀਂ ਸਾਬਕ ਸਿਦਕ ਅਮਾਲ ਜੀ। ਵੀਰ ਮੇਰੇ ਆ ਜੁਗਨੀ ਜੀ, ਆਇਓ ਪੀਰ ਵਾਲਿਆਂ ਦੀ ਜੁਗਨੀ ਜੀ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਅੱਛਾ ਜੀ, ਸ਼ੋਅ ਦੀ ਆਪਾਂ ਗੱਲ ਕਰ ਰਹੇ ਸੀ ਨਾ, ਸ਼ੋਅ ਕਿਸ ਟਾਈਪ ਦੇ ਜਿਹੜੇ ਜ਼ਿਆਦਾ ਸ਼ੋਅ ਤੁਹਾਡੇ ਹੁੰਦੇ ਆ ਜੀ?
ਹੁਣ ਤੇ ਹੈ ਜੀ ਪ੍ਰਾਈਵੇਟ ਫੰਕਸ਼ਨ ਜਿਹਨੂੰ ਕਹਿ ਲਓ, ਵਿਆਹ ਸ਼ਾਦੀਆਂ ਦੇ ਫੰਕਸ਼ਨ ਜ਼ਿਆਦਾ ਹੈ। ਵਿਆਹ ਹੋ ਗਿਆ, ਕੋਈ ਕਾਰਪੋਰੇਟ ਇਵੈਂਟ ਹੋ ਗਿਆ ਜੀ, ਜਾਂ ਕੋਈ ਬਰਥਡੇ ਪਾਰਟੀ ਹੋ ਗਈ, ਜਾਂ ਐਨੀਵਰਸਰੀ ਮਸਕੀ, ਇਹੀ ਹੈ ਜ਼ਿਆਦਾ।
ਇਹ ਜ਼ਿਆਦਾ। ਅੱਛਾ ਜੀ, ਤੁਹਾਨੂੰ ਬਹੁਤ ਦਰਸ਼ਕ ਇਸ ਟਾਈਮ ਦੇਖ ਰਹੇ ਆ ਨਾ ਜੀ, ਇਹ ਦਰਸ਼ਕਾਂ ਨੂੰ ਜੇ ਦਰਸ਼ਕਾਂ ਨੇ ਤੁਹਾਨੂੰ ਕੰਟੈਕਟ ਕਰਨਾ ਹੋਵੇ ਨਾ ਆਪਣੀ ਬੁਕਿੰਗ ਦੇ ਲਈ, ਫੰਕਸ਼ਨ ਦੇ ਲਈ, ਕੋਈ ਵੀ ਫੰਕਸ਼ਨ ਹੋਵੇ ਤੇ ਕਿਹੜੇ ਕਿਹੜੇ ਫੰਕਸ਼ਨਾਂ ਦੇ ਲਈ ਕਰ ਸਕਦੇ ਹੋ ਔਰ ਕਿਸ ਤਰ੍ਹਾਂ ਤੁਹਾਨੂੰ ਕੰਟੈਕਟ ਕਰ ਸਕਦੇ ਹੋ?
ਜ਼ਿਆਦਾਤਰ ਤੇ ਅੱਜ ਕੱਲ੍ਹ ਹੁਣ ਪ੍ਰਾਈਵੇਟ ਵੱਲ ਹੀ ਧਿਆਨ ਹੈ ਜੀ ਕਿ ਪ੍ਰਾਈਵੇਟ ਹੀ ਜ਼ਿਆਦਾ ਕਰੀਦੇ, ਪ੍ਰਾਈਵੇਟ ਤੇ ਕਾਰਪੋਰੇਟ ਇਵੈਂਟ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਉਹ ਕਰੀਦੇ ਆ।
ਜੀ।
ਤੇ
ਤੁਹਾਡਾ ਕੋਈ ਇੰਸਟਾ ਜਾਂ ਕੋਈ ਫੇਸਬੁੱਕ ਪੇਜ?
ਹਾਂਜੀ, ਇੱਕ ਸਾਡੇ ਬੈਂਡ ਦਾ ਨਾਮ ਹੈਗਾ ਕਰਿੰਦੇ ਦਾ ਬੈਂਡ।
ਜੀ।
ਕਰਿੰਦੇ ਦਾ ਬੈਂਡ ਤੇ ਵੀ ਤੁਹਾਨੂੰ ਸਾਡੇ ਮਿਲ ਜਾਣਗੇ ਕੰਟੈਕਟ ਨੰਬਰ ਵਗੈਰਾ ਸਾਰੇ।
ਜੀ ਜੀ।
ਤੇ ਜਾਂ ਮੇਰਾ Teji Bajwa, ਤੁਸੀਂ ਜਾਣਦੇ ਹੀ ਹੋ, Teji Bajwa ਦੇ ਨਾਮ ਤੋਂ ਹੀ ਆ।
ਜੀ।
ਉੱਤੇ ਵੀ ਤੁਹਾਨੂੰ ਮਿਲ ਸਕਦਾ ਕਿ ਤੁਸੀਂ ਉੱਤੇ ਵੀ ਮੈਸੇਜ ਕਰ ਸਕਦੇ ਹੋ।
ਜੀ। ਅੱਛਾ ਜੀ ਬਾਜਵਾ ਸਾਹਿਬ, ਆਪਾਂ ਲਾਸਟ ਵੱਲ ਲੈ ਕੇ ਜਾਂਦੇ, ਬਹੁਤ ਲੰਬੀ ਹੋ ਗਈ interview, ਤੇ ਲਾਸਟ ਦੇ ਵਿੱਚ ਇੱਕ ਮੈਸੇਜ ਜ਼ਰੂਰ ਸਾਡੇ ਦਿਓ, ਸਾਡੇ ਯੂਥ ਨੂੰ, ਸਾਡੇ ਸਿੰਗਰ ਯੂਥ ਨੂੰ, ਸਾਡੇ ਸਾਰਿਆਂ ਨੂੰ ਇੱਕ ਵਾਰ ਮੈਸੇਜ ਜ਼ਰੂਰ ਦਿਓ ਜੀ।
ਮੈਸੇਜ ਹੀ ਕੋਈ ਆਪਾਂ ਜ਼ਿਆਦੀਆਂ ਉਹ ਗੱਲਾਂ ਨਹੀਂ ਕਿ ਸਿੱਧਾ ਜਿਹਾ ਮੈਸੇਜ ਆ ਸਾਡਾ ਕਿ ਜੋ ਕਰਦੇ ਹੋ ਮਿਹਨਤ ਨਾਲ ਕਰੋ ਮਿਹਨਤ ਦੇ ਨਾਲ ਨਾਲ ਚੰਗੀ ਨੀਤ ਨਾਲ ਕਰੋ।
ਜੀ।
ਜੇ ਤੁਹਾਡੀ ਨੀਤ ਚੰਗੀ ਨਾ, ਤੁਹਾਨੂੰ ਅੱਜ ਨਹੀਂ ਤਾਂ ਕੱਲ੍ਹ ਫਲ ਮਿਲਣਾ ਹੀ ਮਿਲਣਾ। ਇਸ ਗੱਲ ਦੀ ਗਰੰਟੀ ਮੈਂ ਚੱਕਣ ਨੂੰ ਤਿਆਰ ਹਾਂ ਜੀ।
ਜੀ।
ਭਾਵੇਂ ਤੁਹਾਨੂੰ ਇਹ ਲੱਗਦਾ ਨਾ ਕਿ ਨਹੀਂ ਗੱਲ ਬਣਦੀ ਪਈ, ਪਰ ਉਹ ਬਣੂਗੀ ਜ਼ਰੂਰ। ਉਹ ਤੁਸੀਂ ਯਕੀਨ ਰੱਖੋ ਆਪਣੇ ਆਪ ਤੇ, ਪਰ ਕੰਮ ਉਹ ਕਰਿਓ ਜਿਹੜਾ ਤੁਹਾਡਾ ਦਿਲ ਕਹਿੰਦਾ ਕਿ ਹਾਂ ਮੈਂ ਇਸ ਕੰਮ 'ਚ ਠੀਕ ਹਾਂ। ਤੇ ਦਿਲ ਕਹਿੰਦਾ ਹੀ ਹੁੰਦਾ।
ਮਿਹਨਤ ਦੀ ਗੱਲ ਤਾਂ ਹੈਗੀ ਆ, ਕਿਉਂਕਿ ਸਾਡੇ ਸਾਹਮਣੇ ਇੱਕ ਜੀਂਦੀ ਜਾਗਦੀ ਐਗਜ਼ਾਮਪਲ ਬੈਠੀ ਆ ਜਿਹੜੀ ਜਲੰਧਰ ਤੋਂ ਮੁੰਬਈ Kapil Sharma ਦੇ ਸ਼ੋਅ ਤੱਕ ਚਲ ਗਈ ਹੈ, ਹੈ ਨਾ ਜੀ? ਕਿਉਂਕਿ ਬਹੁਤ ਲੰਬਾ ਅਰਸਾ ਲੱਗਾ ਤੁਹਾਨੂੰ ਵੀ ਇੱਥੇ ਤੱਕ ਪਹੁੰਚਣ ਨੂੰ।
ਕਹਿੰਦੇ ਕਿ ਕਿਸਮਤ, ਬੰਦੇ ਦੀ ਕਿਸਮਤ, ਕਿਸਮਤ ਵੀ ਹੈ, ਪਰ ਕਿਸਮਤ ਇਕੱਲੀ ਕੱਖ ਨਹੀਂ ਹੈ।
ਜੀ ਬਿਲਕੁਲ।
ਕਿ ਤੁਹਾਡਾ ਨਾਲ ਸਟਰਗਲ, ਤੁਹਾਡੀ ਮਿਹਨਤ, ਤੁਹਾਡੀ ਇਮਾਨਦਾਰੀ ਤੇ ਕਿਸਮਤ, ਸਾਰਿਆਂ ਦਾ ਇੱਕ ਪੈਕੇਜ ਆ ਕਿ ਤੁਸੀਂ ਅੱਗੇ ਆਓਗੇ।
ਬਿਲਕੁਲ ਜੀ। ਅੱਛਾ ਜੀ ਬਾਜਵਾ ਸਾਹਿਬ, ਫਿਊਚਰ ਦੇ ਵਿੱਚ ਕੋਈ ਗੀਤ ਤੁਹਾਡੇ ਕੀ ਪਲਾਨ ਆ, ਕੀ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝਾ ਕਰੋ ਜੀ।
ਫਿਊਚਰ 'ਚ ਜੀ ਇੱਦਾਂ ਹੀ ਹੈ ਕਿ ਥੋੜ੍ਹਾ ਜਿਹਾ ਹੁਣ ਲਾਈਵ ਸ਼ੋਜ਼ 'ਚ ਬਿਜ਼ੀ ਹਾਂ, ਜਿੱਦਾਂ ਹੀ ਥੋੜ੍ਹਾ ਜਿਹਾ ਇੱਧਰੋਂ ਫਰੀ ਹੁੰਦੇ ਹਾਂ, ਜਿੱਦਾਂ ਆਪਾਂ ਕਹਿ ਦਈਏ ਆਫ ਸੀਜ਼ਨ ਆ ਜਾਣਾ ਜੀ।
ਜੀ।
ਅਤੇ ਆਪਣੇ ਗਾਣਿਆਂ ਵੱਲ ਵੀ ਧਿਆਨ ਆ ਕਿ ਆਪਣੇ ਗਾਣੇ ਵੀ ਰੈਡੀ ਕਰਨੇ ਆ।
ਜੀ।
ਅਤੇ ਕੁਛ ਮੂਵੀਜ਼ ਦੇ ਵੀ ਗਾਣੇ ਆ ਰਹੇ ਆ, ਮੂਵੀਜ਼ ਆ ਰਹੀਆਂ, ਉਹਨਾਂ ਦੇ ਗਾਣੇ ਵੀ ਦੋ ਤਿੰਨ।
ਪੰਜਾਬੀ ਮੂਵੀ?
ਪੰਜਾਬੀ ਮੂਵੀਜ਼ ਨੇ।
ਜੀ।
ਉਹ ਗਾਣੇ ਵੀ ਰੈਡੀ ਕਰਨੇ ਅਤੇ ਥੋੜ੍ਹੇ ਜਿਹੇ ਜਿੱਦਾਂ ਆ ਚੁੱਕੇ ਹੋਏ ਆ, ਇੱਕ ਦੋ ਮੂਵੀ ਆ ਚੁੱਕੀ ਹੋਈ ਆ, ਉਹਨਾਂ 'ਚ ਗਾਣੇ ਸੀਗੇ। ਅਤੇ ਹੁਣ ਅੱਗੇ ਜਿੱਦਾਂ ਫਿਰ ਜਦੋਂ ਆਉਂਦੇ ਤਾਂ ਫਿਰ ਕੰਪਨੀਆਂ ਅਪਰੋਚ ਕਰਦੀਆਂ।
ਜੀ।
ਅਤੇ ਇੱਦਾਂ ਕਰਦੇ ਕਰਦੇ ਕਿ ਦੋ ਮੂਵੀਜ਼ ਦਾ ਤਾਂ ਆ ਚੁੱਕਾ ਕਿ ਉਹ ਗਾਣੇ ਕਰਨੇ, ਸ਼ਾਇਦ ਟਾਈਟਲ ਟਰੈਕ ਹੀ ਆਏਗਾ ਉਹਦੇ 'ਚ।
ਕਿਆ ਬਾਤ।
ਬਾਕੀ ਦੇਖਦੇ ਹਾਂ ਜਿੱਦਾਂ ਰੱਬ ਨੇ ਚਾਹਿਆ। ਅਤੇ ਆਪਣੇ ਗਾਣੇ ਵੀ ਅਤੇ ਮੂਵੀਜ਼ 'ਚ ਗਾਣੇ ਆਉਣਗੇ ਅੱਗੇ ਦੀ ਅੱਗੇ। ਪਲੈਨ ਇਹੀ ਹੈ ਕਿ ਹੁਣ ਥੋੜ੍ਹਾ ਗਾਣਿਆਂ ਵੱਲ ਜ਼ਿਆਦਾ ਹੋਈਏ।
ਜੀ, ਸਾਨੂੰ ਪਤਾ ਬਾਜਵਾ ਸਾਹਿਬ, ਤੁਹਾਨੂੰ ਦੱਸ ਦਈਏ ਵੀ ਇਸ ਟਾਈਮ ਬਹੁਤ ਸ਼ੋਜ਼ ਦੇ ਵਿੱਚ ਬਿਜ਼ੀ ਆ, ਸੀਜ਼ਨ ਵੀ ਲਾ ਲਓ ਜਾਂ ਕੁਛ ਲਾ ਲਓ, ਪਰ ਬਿਜ਼ੀ ਬਹੁਤ ਆ।
ਉਹ ਤੁਸੀਂ ਜਦੋਂ interview ਸੁਣੋਗੇ ਹੀ ਤੇ ਤੁਹਾਨੂੰ ਇਹ ਲੱਗੂਗਾ ਕਲਾਕਾਰ ਗਾਉਂਦਾ ਬੜਾ ਠੰਡਾ ਠੰਡਾ ਜਿਹਾ ਪਿਆ। ਇਹਦੇ ਲਈ ਮੈਂ ਮਾਫੀ ਚਾਹੁੰਦਾ ਜੀ ਕਿ ਮੈਂ ਰੋਜ਼ ਪ੍ਰੋਗਰਾਮ ਲਾ ਲਾ ਕੇ ਨਾ ਐਵੇਂ ਕਹਿ ਦਿੰਦੇ ਨਾ ਵੀ ਮੇਰਾ ਗਲਾ ਜਿਹਾ ਨਹੀਂ ਠੀਕ ਆ, ਸਾਡੇ ਕੋਲ ਉਹ ਗੱਲਾਂ ਹੁੰਦੀਆਂ ਨਹੀਂ।
ਹਾਂ
ਮੈਂ ਚੁੱਪ ਕਰਕੇ ਗਾਣਾ ਸ਼ੁਰੂ ਕਰਤਾ।
ਹਾਂ
ਮੈਂ ਉੱਚੀ ਗਾ ਨਹੀਂ ਸਕਦਾ ਬਾਹਲਾ, ਕਿਉਂਕਿ ਅਜੇ ਮੈਂ ਰੋਜ਼ ਗਾ ਗਾ ਕੇ ਕਿ ਅੱਜ ਰੈਸਟ ਮਿਲ ਜੇ, ਕੱਲ੍ਹ ਨੂੰ ਫੇਰ ਪ੍ਰੋਗਰਾਮ ਆ, ਕਿ ਗਲਾ ਓਨਾ ਸਾਥ ਦੇ ਨਹੀਂ ਰਿਹਾ।
ਜੀ। ਹੁਣ ਪ੍ਰੋਗਰਾਮ ਲਾ ਕੇ ਆਏ ਆ ਤੇ ਪ੍ਰੋਗਰਾਮ ਤੇ ਹੀ ਜਾਣਾ ਆ ਹੁਣ।
ਹਾਂ, ਗਲਾ ਇੰਨਾ ਸਾਥ ਨਹੀਂ ਦਿੰਦਾ ਪਿਆ ਅਤੇ ਇਹ ਨਹੀਂ ਹੈ ਕਿ
ਜੀ ਜੀ। ਨਹੀਂ, ਉਹ ਅਸੀਂ ਉਹ ਬਾਜਵਾ ਸਾਹਿਬ, ਅਸੀਂ ਦੇਖ ਲਿਆ ਤੁਹਾਨੂੰ ਆਫ the camera ਵੀ ਅਸੀਂ ਦੇਖ ਲਿਆ ਨਾ, ਬਿਲਕੁਲ ਡਾਊਨ ਟੂ ਅਰਥ।
ਕਬੂਲ ਕਰਨਾ ਜੀ, ਉਹ ਕਹਿ ਕੇ ਕਬੂਲ ਕਰਨਾ ਜਿੱਦਾਂ ਦਾ ਕਿ ਉਹ ਗੱਲਾਂ ਨਹੀਂ ਕਰੂੰਗਾ ਕਿ ਜਿਹੜੀਆਂ ਸੁਣੀਆਂ ਸੁਣਾਈਆਂ ਜਿਹੀਆਂ ਗੱਲਾਂ ਹੁੰਦੀਆਂ ਕਿ ਜੇ ਤੁਸੀਂ ਸੁਣ ਹੀ ਲਿਆ, ਕਈਆਂ ਨੇ ਕਹਿਣਾ ਗਾਉਂਦਾ ਕਿਹੋ ਜਿਹਾ ਪਿਆ।
ਜੀ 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 ਜੀ। ਹਾਂ, ਮਤਲਬ ਜਿਹੜੇ
ਇਹ ਤੁਸੀਂ ਉੱਦਾਂ ਮੇਰੀ ਵੀਡੀਓ ਕੱਢ ਕੇ ਦੇਖ ਲਿਓ, ਉਹ 'ਚ ਮੈਂ ਹੋਰ ਤਰ੍ਹਾਂ ਲੱਗੂੰਗਾ, ਇੱਥੇ ਹੋਰ ਤਰ੍ਹਾਂ ਲੱਗੂੰਗਾ।
ਜੀ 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 ਜੀ
ਉਹ ਇੱਦਾਂ ਕਿ ਚੜ੍ਹ ਲੱਥ ਹੁੰਦੀ ਹੈ, ਇਸ ਟਾਈਮ ਲੱਥ ਹੈ। ਠੀਕ ਹੈ ਜੀ।
ਇਸ ਟਾਈਮ ਰੈਸਟ ਦਾ ਟਾਈਮ ਸੀਗਾ ਔਰ ਰਾਤ ਹੋ ਚੁੱਕੀ ਹੈ।
ਹਾਂ, ਪਰ ਜੇ ਕਹਿ ਦਿੱਤਾ ਹੈ ਕਿ ਇੱਧਰ ਨੂੰ ਆਹ ਕੰਮ ਹੈਗਾ, ਉਹੀ ਗੱਲ ਜਿਹੜੀ ਮੈਂ ਤੁਹਾਨੂੰ ਮੈਸੇਜ ਵੀ ਦਿੱਤਾ ਕਿ
ਹਾਂ ਜੀ
ਇੱਕ ਵਾਰੀ ਜਿਹੜੀ ਗੱਲ ਕਹਿ ਤੀ ਉਹ 'ਤੇ ਟਿਕੇ ਰਹੋ। ਹੁਣ ਮੈਂ ਇਹਨਾਂ ਨੂੰ ਕਹਿ ਦੇਵਾਂ ਮੈਂ ਨਹੀਂ ਆਉਣਾ, ਇਹ ਤੁਸੀਂ ਵੀ ਆਏ ਆਪਣਾ ਟਾਈਮ ਕੱਢ ਕੇ, ਮੈਂ ਵੀ ਮੈਂ ਨਾ ਆਵਾਂ ਅਤੇ ਉਹ ਦੱਸ।
ਹੂੰ ਜੀ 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 ਜੱਸਾ ਜੀ ਬੋਲੋ ਜੀ।
ਤੁਸੀਂ ਹੋਰ ਹੈਰਾਨ ਹੋਣਾ, ਭਾਈ ਦਾ ਸੌਣ ਦਾ ਟਾਈਮ ਉਦੋਂ ਦਾ ਜਦੋਂ ਆਪਾਂ ਉੱਠ ਖੜੋਈਦਾ।
ਹਾਂ, ਇਦਾਂ ਹੀ ਹੁੰਦਾ ਜਿਹੜੇ Kapil Sharma ਦੇ ਸ਼ੋਅ ਤੱਕ ਪਹੁੰਚੇ ਨਾ, ਉਹ ਇਦਾਂ ਹੀ ਹੁੰਦਾ।
ਕਲਾਕਾਰ ਇੱਦਾਂ ਹੀ।
ਸਵੇਰ ਨੂੰ ਮੈਂ ਉੱਠ ਕੇ ਚਾਹ ਦਾ ਕੱਪ ਫੜਨਾ, ਭਾਈ ਦਾ ਸੌਣ ਦਾ ਟਾਈਮ 5 ਵਜੇ।
ਹਾਂ
ਇਸ ਕਰਕੇ ਜ਼ਿੰਦਗੀ ਉਲਟ ਪੁਲਟ ਹੋ ਗਈ ਹੈ।
ਚਲੋ
ਪਹਿਲਾਂ ਚਲੋ, ਪਹਿਲਾਂ ਅਸੀਂ ਵੀ 5 ਵਜੇ ਉੱਠ ਕੇ ਪੱਠੇ ਵੱਢਣ ਜਾਈਦਾ ਸੀ
ਪਰਮਾਤਮਾ ਬਿਜੀ ਰੱਖੇ।
ਹਾਂ, ਚਲੋ ਅਸੀਂ Jag Punjabi News ਦੀ ਪੂਰੀ ਟੀਮ ਦੇ ਵੱਲੋਂ ਇਹ ਦੁਆ ਕਰਦੇ ਹਾਂ ਕਿ ਤੁਹਾਡਾ ਅੱਗੇ ਤੋਂ ਅੱਗੇ ਇਦਾਂ ਹੀ ਚੱਲਦਾ ਹੀ ਰਹੇ ਜੀ।
ਅਤੇ ਇੱਦਾਂ ਹੀ ਜ਼ਿੰਦਗੀ ਉਲਟ ਪੁਲਟ ਹੋ ਗਈ ਹੈ। ਜੀ ਜੀ
ਅੱਛਾ ਜੀ, ਲਾਸਟ ਦੇ ਵਿੱਚ ਸਾਡੇ ਸਿੱਧੂ ਸਾਹਿਬ ਆ ਵੀਰ, ਇਹਨਾਂ ਦੀ ਬਦੌਲਤ ਅੱਜ ਸਾਰੇ ਅਸੀਂ ਇਕੱਠੇ ਬੈਠੇ ਆ ਨਾ, ਇੰਨੀਆਂ ਗੱਲਾਂ ਬਾਤਾਂ Teji Bajwa ਸਾਹਿਬ ਨੇ, ਜੱਸਾ ਜੀ ਨੇ ਸਾਡੇ ਦਰਸ਼ਕਾਂ ਨਾਲ ਕੀਤੀਆਂ।
ਜੀ। ਹੁਣ ਜੀ ਮੇਲਾ ਹੋ ਕੇ ਹਟਿਆ ਤੇ ਸਿੱਧੂ ਜੀ ਨੇ ਉੱਥੇ ਸੁਣਿਆ ਤੇ ਉਦੋਂ ਕਹਿ ਲਓ ਕਿ ਉਦੋਂ ਇਹਨਾਂ ਨੂੰ ਕਹਿ ਲਓ ਕਿ ਜਿੱਦਾਂ ਦਿਲ ਮਿਲੇ ਵਾਲੀ ਗੱਲ ਕਿ ਉਦੋਂ ਇਹਨਾਂ ਨੂੰ ਖਰੇ ਚੰਗਾ ਲੱਗ ਗਿਆ ਪਤਾ ਨਹੀਂ ਕੀ, ਅਤੇ ਜਿਹਦਾ ਥਰੂ ਇਹਨੇ ਤੁਹਾਨੂੰ ਕਿਹਾ ਅਤੇ ਅੱਜ ਤੁਸੀਂ ਸਾਡੇ ਕੋਲ ਆਏ ਹੋ ਅਤੇ ਅੱਜ ਅਸੀਂ ਆਪਾਂ interview ਕਰ ਰਹੇ ਹਾਂ।
ਜੀ ਬਿਲਕੁਲ ਜੀ, ਬਿਲਕੁਲ ਜੀ ਜੀ ਬਿਲਕੁਲ ਜੀ। ਅੱਛਾ, ਲਾਸਟ ਦੇ ਵਿੱਚ ਸਿੱਧੂ ਸਾਹਿਬ ਤੁਸੀਂ ਵੀ ਜ਼ਰੂਰ ਇੱਕ ਮੈਸੇਜ ਦਿਓ ਤੇ ਫਿਰ ਆਪਾਂ ਵੀਡੀਓ ਨੂੰ ਵਾਈਂਡ ਅਪ ਕਰਦੇ ਹਾਂ ਜੀ।
ਮੈਸੇਜ ਚਲੋ ਇਸ ਕਾਬਿਲ ਨਹੀਂ ਹੈਗਾ, ਇੰਨਾ ਸਿਆਣਾ ਨਹੀਂ ਮੈਂ ਜਿੰਨਾ ਮੈਸੇਜ ਦੇ ਸਕਾਂ, ਲੇਕਿਨ ਜੇ ਆਪਾਂ ਗੱਲ ਕਰੀਏ ਬਾਜਵਾ ਸਾਹਿਬ ਦੀ ਤਾਂ ਬਹੁਤ ਵਧੀਆ ਵਧੀਆ ਕਲਾਕਾਰ ਵੀ ਹੈਗੇ ਨੇ, ਪਰ ਚੰਗੇ ਕਲਾਕਾਰ ਹੋਣ ਦੇ ਨਾਲ ਨਾਲ ਸਾਫ਼ ਸੁਥਰੇ ਸੰਗੀਤ ਦੇ ਨਾਲ ਨਾਲ ਚੰਗਾ ਇਨਸਾਨ ਹੋਣਾ ਬੜਾ ਜ਼ਰੂਰੀ ਹੈ।
ਜੀ ਜੀ।
ਔਰ ਜਿੰਨਾ ਕੁ ਵੀ ਇਹਨਾਂ ਨੂੰ, ਭਾਜੀ ਹੁਣਾਂ ਨੂੰ ਮਿਲੇ ਆ, ਤੁਸੀਂ ਵੀ ਹੁਣ ਮਿਲੇ, ਆਫ the camera ਆਪਾਂ ਮਿਲੇ ਆ।
ਬਿਲਕੁਲ ਜੀ।
ਤਾਂ ਆਪਾਂ ਦੇਖਿਆ ਹੈ ਕਿ ਬਹੁਤ ਮਿਲਣਸਾਰ ਤੇ ਬਹੁਤ ਹਸਮੁਖ ਸੁਭਾਅ ਦੇ ਇਨਸਾਨ ਆ। ਔਰ ਦੂਜੀ ਗੱਲ ਇਹ ਕਿ ਕਿਸੇ ਦੀ ਹੈਲਪ ਕਰਨੀ, ਹੈ ਨਾ, ਜਿੱਦਾਂ ਜੱਸੇ ਸਾਡਾ ਵੀਰ ਹੈ।
ਬਿਲਕੁਲ ਜੀ।
ਹੈ ਨਾ, ਔਰ ਜੱਸੇ ਦੀ ਜੇ ਗੱਲ ਕਰੀਏ ਤੇ ਇਹ ਇੰਨਾ ਮਿਲਣਸਾਰ ਬੰਦਾ ਹੈ ਕਿ ਇਹ ਕਹਿੰਦਾ ਕਿ ਬਸ ਜਿਹੜਾ ਮੇਰਾ ਯਾਰ ਦੋਸਤ ਆ, ਜਿਹੜਾ ਮੇਰਾ ਭਰਾ ਆ, ਜੇ ਮੇਰੇ ਨਾਲ ਜੁੜਿਆ ਹੈ ਤਾਂ ਫਿਰ ਉਹ ਇਹ ਦਿਲੋਂ ਹੀ ਉਹਦੇ ਨਾਲ ਜੁੜਦਾ ਹੈ। ਇੱਦਾਂ ਨਹੀਂ ਹੈਗਾ ਫਾਰਮੈਲਿਟੀ ਨਹੀਂ, ਨਹੀਂ ਤਾਂ ਅੱਜ ਕੱਲ੍ਹ ਜਿਹੜੀ ਫਾਰਮੈਲਿਟੀ ਦੀ ਦੁਨੀਆ ਹੀ ਆ। ਤੇ ਮੈਸੇਜ ਬਸ ਇਹੀ ਹੈ ਜੀ, ਜਿਹੜੇ ਸਰੋਤੇ ਸੰਗੀਤ ਨਾਲ ਪਿਆਰ ਕਰਦੇ ਆ, ਉਹ ਚੰਗਾ ਮਿਊਜ਼ਿਕ ਸੁਣਨ, ਹਥਿਆਰਾਂ ਵਾਲੇ ਜਿਹੜੇ ਗੀਤ ਆ, ਵਲਗਰ ਗੀਤ ਜਿਹੜੇ ਆਉਂਦੇ ਆ, ਉਹਨਾਂ ਤੋਂ ਪਰਹੇਜ਼ ਕਰਨ, ਕਿਉਂਕਿ ਸਿੰਗਰ ਨੂੰ ਉਹ ਮਜਬੂਰੀ 'ਚ ਗਾਉਣੇ ਪੈਂਦੇ ਆ ਜੇ ਆਪਾਂ ਸੁਣਦੇ ਆ ਤਾਂ, ਹੈ ਨਾ। ਤੇ ਬਾਕੀ ਸਿੰਗਰਾਂ ਨੂੰ ਵੀ ਇਹੀ ਆ, ਮੇਰੇ ਭਰਾਵਾਂ ਨੂੰ ਜਿਹੜੇ ਸੁਣ ਰਹੇ ਨੇ ਅੱਜ ਦੀ interview, ਕਿ ਤੁਸੀਂ ਜੇ ਚੰਗਾ ਗਾਓਗੇ ਤਾਂ ਲੋਕੀ ਆਪਣੇ ਆਪ ਚੰਗਾ ਸੁਣਨਗੇ। ਕਿਉਂਕਿ ਆਪਾਂ ਅੱਜ ਤੱਕ ਦੇਖੀਏ, ਜਿੰਨੇ ਚੰਗੇ ਸਿੰਗਰ ਹੈਗੇ ਨੇ, ਕਲਾਕਾਰ ਹੈਗੇ ਨੇ, ਚਾਹੇ ਗੁਰਦਾਸ ਮਾਨ ਸਾਹਿਬ ਦੀ ਗੱਲ ਕਰ ਲਈਏ ਆਪਾਂ, ਸਰਦੂਲ ਭਾਈ ਦੀ ਗੱਲ ਕਰ ਲਈਏ, ਉਹ ਜੇ ਚੰਗਾ ਗਾਉਂਦੇ ਨੇ ਤਾਂ ਲੋਕ ਚੰਗਾ ਸੁਣਦੇ ਵੀ ਨੇ। ਇਸ ਕਰਕੇ ਜਿਹੋ ਜਿਹਾ ਅਸੀਂ ਪਰੋਸਾਂਗੇ, ਉਹੋ ਜਿਹਾ ਜਿਹੜੇ ਸਰੋਤੇ ਉਹਨਾਂ ਨੇ ਖਾਣਾ ਆ। ਸੋ ਇਸ ਕਰਕੇ ਇਹੀ ਮੈਸੇਜ ਹੈ ਵੀ ਚੰਗਾ ਸੁਣੋ, ਸਿੱਖੋ ਤੇ ਗਾਓ।
ਜੀ, ਧੰਨਵਾਦ ਜੀ ਸੁਖਵਿੰਦਰ ਸਿੱਧੂ ਜੀ, ਜੱਸਾ ਜੀ ਔਰ Teji Bajwa ਜੀ। Jag Punjabi News ਦੀ ਪੂਰੀ ਟੀਮ ਦੇ ਵੱਲੋਂ ਤੁਹਾਡਾ ਧੰਨਵਾਦ ਕਰਦੇ ਹਾਂ, ਜੋ ਬਹੁਤ ਕੀਮਤੀ ਸਮਾਂ ਤੁਸੀਂ ਦਰਸ਼ਕਾਂ ਨੂੰ ਸਾਡੇ ਨੂੰ ਦਿੱਤਾ ਜੀ।
Thank you ਜੀ, thank you so much ਜੀ।